ਯਾਰ ਬਣਾਇਆ ਸੀ, ਇੱਦਾਂ ਨਹੀਂ ਕਰਨਾ ਚਾਹੀਦਾ ਨਾ, ਕਿਉਂਕਿ ਆਪਾਂ ਦਿਲੋਂ ਕੀਤਾ ਸੀ ਕਿਸੇ ਨਾਲ, ਆਪਾਂ ਕਿਸੇ ਕੋਲ ਪੈਸਾ ਨਹੀਂ ਪਹਿਲਾਂ ਮੰਗਿਆ ਨਾ, ਕੋਈ ਗੱਲਬਾਤ ਨਹੀਂ ਕੀਤੀ, ਸਿਰਫ ਫੋਨ 'ਤੇ ਜਾਂ ਜਿੱਦਾਂ ਵੀ ਗੱਲ ਕੀਤੀ ਹੈ ਨਾ, ਉਸੇ ਗੱਲ 'ਤੇ ਪੱਕੇ ਸੀ ਆਪਾਂ।
ਹੂੰ ਹੂੰ ਹੂੰ।
ਆਪਾਂ ਦੂਜੀਆਂ ਟੀਮਾਂ ਨੂੰ ਵੀ ਨਾ ਕੀਤੀ ਉਹਦੇ ਚੱਕਰ 'ਚ ਹੀ
ਦੇਖ ਲਓ ਹੈ ਭਾਈ, ਮੈਨੂੰ ਤਾਂ ਅੱਗੇ ਹੁਣ ਕੋਈ ਗੱਲ ਹੀ ਨਹੀਂ ਆਉਂਦੀ ਵੀ ਯਾਰ।
ਦਿੱਤੀ। ਉਹਦੇ ਸੁਖਮਨ ਭਾਂ ਦੀ ਫੋਟੋ ਲੱਗੀ ਚੋਲੇ ਵਾਲੇ ਦੀ।
ਅੱਛਾ।
ਬਾਪੂ ਆਏ ਵੇਖਣ, ਬਾਪੂ ਵੇਖਣ ਆਏ ਤੇ ਬਾਪੂ ਦੀ ਆਦਤ ਹੁੰਦੀ ਵੀ ਸੁਖਮਨ ਦੇ ਕੋਲ ਆ ਜਾਣਾ ਗਰਾਊਂਡ ਮੈਚ ਤੋਂ ਪਹਿਲਾਂ ਹੀ, ਤੇ ਅੱਜ ਦਾ ਗੱਡੀਆਂ ਕੋ ਪਲੇਅਰਾਂ ਕੋ ਆ ਜਾਂਦੇ ਆ।
ਹੂੰ ਹੂੰ। ਅੱਛਾ। ਹੂੰ ਹੂੰ
ਸੁਖਮਨ ਕੋਲ ਆਏ ਤੇ ਆਂਦੇ ਬਾਪੂ ਇਹਦੇ ਵੀ ਸੁਖਮਨ ਕਿੱਥੇ ਆ?
ਹੂੰ।
ਤੇ ਵੱਡਾ ਬਿੰਦੀ ਆਂਦਾ ਵੀ ਸੁਖਮਨ, ਮੈਨੂੰ ਵੀ ਸੁਖਮਨ ਆਂਦੇ ਹੁੰਦੇ ਸੀ ਪਹਿਲਾਂ, ਤੇ ਸੁਖਮਨ ਉਧਰਲੇ ਬੰਨੇ ਆ।
ਅੱਛਾ
ਬਾਪੂ ਆਏ ਕਹਿੰਦੇ ਸ਼ੇਰਾ ਸੁਖਮਨ ਕਿੱਥੇ ਆ?
ਅੱਛਾ।
ਤੇ ਨਹੀਂ ਮੈਂ ਬਾਪੂ ਜੀ ਉਹ ਨਹੀਂ ਆਇਆ।
ਹਾਂ।
ਬਾਪੂ ਨੇ ਗਾਲ ਕੱਢ ਕੇ ਗਾਲ ਕੱਢੀ ਬਾਪੂ ਨੇ। ਆਖਰੀ Kabaddi ਨਾਲ ਉਹਨੇ ਮੇਰਾ ਨਾ ਭਲਵਾਨ ਨੇ ਗੁੱਟ ਫੜ ਲਿਆ ਤੇ ਮੈਂ ਗੁੱਟ ਛਡਾਵਾਂ ਛੁੱਟੇ ਨਾ, ਤੇ ਭਲਵਾਨ ਨੇ ਮੈਨੂੰ ਫੜ ਲਿਆ।
ਹੂੰ ਹੂੰ। ਅੱਛਾ।
ਆਖਰੀ ਇੱਕੀਵੀਂ Kabaddi ਤੇ ਫੜ ਲਿਆ ਤੇ ਮੈਨੂੰ ਨਾ ਕਮੈਂਟਰ ਜਦੋਂ ਬੋਲਿਆ ਸੀਤਾ ਪੱਤੜ ਇੰਗਲੈਂਡ ਖੇਡਿਆ, ਕੈਨੇਡਾ ਖੇਡਿਆ।
ਹੂੰ ਹੂੰ। ਹਾਂ।
ਮੈਂ ਫਿਰ ਗੋਡੀਆਂ ਤੇ ਲੈ, ਮੈਂ ਉਸਤਾਦ ਜੀ ਤੁਸੀਂ ਤੇ ਬੜੇ ਤਗੜੇ ਜੇ।
ਆ ਜਾਓ ਆ ਜਾਓ ਭਲਵਾਨ ਜੀ।
ਭਲਵਾਨ ਜੀ ਕੀ ਹਾਲ?
ਵਧੀਆ ਵਧੀਆ ਭਲਵਾਨ ਜੀ, ਤੁਸੀਂ ਸੁਣਾਓ?
ਠੀਕ ਠਾਕ। ਹੋਰ ਸੁਣਾਓ, ਅੱਜ ਤੁਸੀਂ ਵੀ ਬੜੀ ਦੂਰ ਮਾਰਿਆ ਗੇੜਾ ਹੈ, ਕੀ ਏਰੀਆ ਹੀ ਆਪਣਾ?
ਹਾਂ, ਨਹੀਂ ਆਪਣਾ ਕਪੂਰਥਲਾ ਏਰੀਆ ਭਾਜੀ।
ਅੱਛਾ ਅੱਛਾ, ਫਿਰ ਤਾਂ ਲੱਗ ਹੀ ਕੰਮ ਤੇ।
ਹਾਂਜੀ, ਆਪਾਂ ਮਿਲੇ ਸੀ ਅਨੰਦਪੁਰ ਸਾਹਿਬ।
ਹਾਂਜੀ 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 ਹਾਂਜੀ
ਹਾਂ, ਉੱਥੇ ਵਾਹਵਾ ਆਪਾਂ ਚਲੋ ਇੰਜੋਏ ਕੀਤਾ ਹਨਾ।
ਹਾਂਜੀ ਹਾਂਜੀ।
ਦੀਪ ਭਾਈ ਹੁਣੀ ਸਾਰੇ ਸੀ।
ਹਾਂ, ਸਾਰੇ ਬੰਦੇ ਬੜੇ ਆਸਾਨ ਆਪਣੇ, ਦੀਪ ਹੁਣੀ, ਰਾਜਾ ਪੱਧਰੀ ਹੀ, Amba sur singh ਹੀ, ਸਾਰੇ ਬੰਦੇ ਹੀ।
ਹੂੰ। ਹਾਂਜੀ ਹਾਂਜੀ ਹਾਂਜੀ। ਭਲਵਾਨ ਜੀ, ਮੈਂ ਨਾ ਗੱਲ ਪੁੱਛਣੀ ਤੁਹਾਡੇ ਕੋਲ ਇੱਕ।
ਹਾਂਜੀ,
ਇੰਨੀ ਨਿਮਰਤਾ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਉਸਤਾਦ ਨਿਮਰਤਾ ਤੇ ਵਾਹਿਗੁਰੂ ਵੱਲੋਂ ਹੀ ਆ।
ਅੱਛਾ।
ਹਾਂਜੀ ਹਾਂਜੀ। ਇੱਕ ਚੱਲ ਗਰਾਊਂਡ 'ਚ ਜਾਈਦਾ ਨਾ, ਆਪਣੇ ਉਸਤਾਦ ਆ, ਕੋਚ ਸਾਹਿਬ ਆ, ਉਹ ਆਂਦੇ ਵੀ ਉਹਨੂੰ ਸ਼ੁਰੂ ਤੋਂ ਇੱਕੋ ਚੀਜ਼ ਸਿਖਾਈ ਚੱਲਣਾ ਨਾ, ਜਦੋਂ ਨਵੇਂ ਨਵੇਂ ਗਏ ਆਪਾਂ, ਵੀ ਕੋਈ ਵੀ ਭਾਵੇਂ ਵੱਡਾ ਆ ਭਾਵੇਂ ਨਿੱਕਾ ਹੈ ਨਾ, ਜਿੱਦਾਂ ਆਪਾਂ ਜੇ ਅਗਲੇ ਨੂੰ ਜਿੰਨਾ ਸਤਿਕਾਰ ਦਾਂਗੇ ਉਹ ਵੀ ਆਪਾਂ ਨੂੰ ਉਨਾ ਹੀ ਦੇਊਗਾ ਹੈ ਨਾ।
ਹੂੰ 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 ਹੂੰ। ਹਾਂਜੀ। ਹੂੰ। ਹਾਂ।
ਤੇ ਜੇ ਆਪਾਂ ਕਿਸੇ ਨਾਲ ਗਲਤ ਬੋਲਾਂਗੇ ਤੇ ਫਿਰ ਅਗਲੇ ਨੇ ਤੇ ਬੋਲਣਾ ਹੀ ਆ, ਹੈ ਕਿ ਨਹੀਂ?
ਹੂੰ ਹੂੰ ਹੂੰ।
ਤੇ ਅੱਗੇ ਕਿਸੇ ਨੂੰ ਵੈਸੇ ਗਲਤ ਬੋਲਣ 'ਚ ਫਾਇਦਾ ਵੀ ਕੋਈ ਨਹੀਂ ਆਪਣਾ ਹੈ ਨਾ, ਜਾਂ ਤਾਂ ਹੋਵੇ ਵੀ ਆਪਣਾ ਕੋਈ ਆਪਾਂ ਨੂੰ ਕੋਈ ਚੀਜ਼ ਮਿਲ ਜਾਣੀ ਹੈ ਨਾ, ਵੀ ਗਲਤ ਬੋਲਾਂਗੇ ਨਾ ਫਿਰ ਤਾਂ ਫਾਇਦਾ ਵੀ ਆ, ਨੁਕਸਾਨ ਹੀ ਆ, ਹੈ ਕਿ ਨਹੀਂ?
ਹਾਂਜੀ। ਹੂੰ ਹੂੰ। ਪਹਿਲੋਂ ਹੀ ਭਾਜੀ ਆਪਣੇ ਸੋਚਿਆ ਸੀ ਵੀ Kabaddi ਦੇ ਵਿੱਚ ਹੀ ਆਉਣਾ?
ਨਹੀਂ, ਮੈਂ ਪਹਿਲਾਂ ਨਾ ਮੈਂ ਇੰਜੀਨੀਅਰਿੰਗ ਕਰਨ ਲੱਗ ਪਿਆ ਹਾਂ ਪਲੱਸ ਟੂ ਤੋਂ ਬਾਅਦ 'ਚ।
ਅੱਛਾ ਅੱਛਾ।
ਹਾਂ, ਇਲੈਕਟ੍ਰੋਨਿਕ ਕਮਿਊਨੀਕੇਸ਼ਨ ਇੰਜੀਨੀਅਰਿੰਗ ਮੈਂ 'ਚ ਦਾਖਲਾ ਲਿਆ, ਡੇਢ ਕੁ ਸਾਲ ਲਾਇਆ।
ਹਾਂ ਹਾਂ। ਅੱਛਾ ਜੀ।
ਮੇਰੇ ਨਾ ਨਾਨਕੇ ਸੁਰ ਸਿੰਘ ਸੀ, ਤੇ ਉੱਥੇ ਜਦੋਂ ਪੁੰਨਿਆਂ 'ਤੇ ਜਾਣਾ ਜਾਂ ਆਪਾਂ ਵੈਸੇ ਮੇਲੇ 'ਤੇ ਜਾਣਾ, ਤਾਂ ਉੱਥੇ ਮੇਲੇ ਬਹੁਤ ਹੁੰਦੇ ਸੁਰ ਸਿੰਘ
ਓਕੇ। ਹੂੰ। ਉਹ ਤਾਂ ਪਰਮਾਤਮਾ ਦੀ ਕਿਰਪਾ ਨਾਲ Kabaddi ਦਾ ਗੜ੍ਹ ਆ।
ਗਾੜੀ। ਹਾਂ, ਜਿੱਦਾਂ Gopi frandipuria, ਬਾਜੂ ਬੈਂਕਾ, ਤਾਬਾ ਸੁਰ ਸਿੰਘ, ਉਹ ਬੜੇ ਤਗੜੇ ਸੀ ਉੱਥੇ ਸਾਰੇ ਹੀ।
ਹੂੰ। ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਤੇ Sukhman Chohla ਸਾਹਿਬ ਉਦੋਂ ਬੜਾ ਨਾਂ ਸੀ, ਤੇ ਵਧੀਆ ਵਧੀਆ ਮੈਚ ਵੇਖਣੇ ਉੱਥੇ।
ਅੱਛਾ ਅੱਛਾ।
ਫਿਰ ਉਹਨਾਂ ਵੱਲੋਂ ਵੇਖ ਕੇ ਤੇ ਆਪਾਂ ਨੂੰ Kabaddi ਦਾ ਸ਼ੌਂਕ ਪਿਆ।
ਹੂੰ ਹੂੰ।
ਤੇ ਫਿਰ ਆਪਣੇ ਏਰੀਏ 'ਚ ਸੱਜਣ ਭਵਾਨੀ ਸੰਤੂ ਨੰਗਲੀਆ, ਉਹ ਵਧੀਆ ਉਹਨਾਂ ਟਾਈਮਾਂ 'ਚ ਖੇਡਦਾ, ਫਿਰ ਉਹਦੇ ਕੋਲ ਜਾਣ ਲੱਗ ਪਏ ਆਪਾਂ ਹੌਲੀ ਹੌਲੀ।
ਹਾਂਜੀ। ਅੱਛਾ ਅੱਛਾ। ਹੂੰ। ਤੇ ਉੱਦਾਂ ਪਰਿਵਾਰ 'ਚ ਹੈ ਨਹੀਂ ਸੀ?
ਨਹੀਂ, ਪਰਿਵਾਰ 'ਚ ਆਪਣੇ ਨਹੀਂ, ਪਿੱਛੇ ਦਾਦੇ ਪੜਦਾਦੇ ਭਲਵਾਨੀ ਕਰਦੇ ਰਹੇ।
ਅੱਛਾ।
ਹਾਂ, ਡੈਡੀ ਉਹਨਾਂ ਨੇ ਕੀਤੀ।
ਹੂੰ।
ਹਾਂਜੀ।
ਤੇ ਜਿਹੜਾ ਪਹਿਲਾ ਮੈਚ ਸੀ ਤੇ ਫਿਰ ਤੁਸੀਂ ਆਪਣੇ ਕਿੱਥੇ ਖੇਡਿਆ?
ਪਹਿਲਾ ਮੈਚ ਮੇਰੇ ਹਿਸਾਬ ਨਾਲ ਮੈਂ ਨਾ ਵਧੀਆ ਮੈਚ ਜਿਹੜਾ ਪਹਿਲਾਂ ਖੇਡਿਆ ਆਦਮਪੁਰ, ਹੁਸ਼ਿਆਰਪੁਰ ਸ਼ਾਇਦ ਵੀ ਪੈਂਦਾ ਆਦਮਪੁਰ ਹਨਾ, ਉੱਥੇ ਖੇਡਿਆ ਤੇ ਉੱਥੇ ਪਹਿਲਾ ਮੈਚ ਆਪਣਾ ਸੁਰਖਪੁਰ ਨਾਲ ਸੀ ਤੇ ਉਦੋਂ ਆਪਣਾ ਸੁਰਖਪੁਰੀਆ ਟੀਮ ਬਣਾਉਂਦਾ ਸੀ ਤੇ ਜ਼ਿਆਦਾ ਭਾਈ ਨਹੀਂ ਆਏ, ਬਾਕੀ ਸਾਰੇ ਆ ਗਏ, ਸੁਰਖਪੁਰੀ ਵਧੀਆ ਟੀਮ ਸੀ ਤੇ ਮੈਂ ਵਧੀਆ ਕਬੱਡੀਆਂ ਮਰਸਨ ਉੱਨੀ ਕਬੱਡੀਆਂ ਪਾਈਆਂ ਮੈਚ 'ਚ।
ਅੱਛਾ। ਹਾਂਜੀ ਹਾਂਜੀ, ਹੁਸ਼ਿਆਰਪੁਰ ਸਾਹਿਬ। ਅੱਛਾ। ਹੂੰ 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 ਹੂੰ। ਉਧਰ ਭਾਈ ਮਾਝਾ ਛੱਡ ਕੇ ਇੱਧਰ ਕਿੱਦਾਂ ਖੇਡੇ ਪਹਿਲਾਂ ਮੈਚ?
ਮੈਨੂੰ ਨਾ ਬੱਲਾ ਟਰਪੱਲਾ ਨਾ ਉਹਦੇ ਕੋਲ ਸਾਈ ਸੀ ਉਹਦੇ ਨਾਲ, ਫਿਰ ਰਮਦਾਸ ਟੀਮ 'ਚ ਵੱਡੀ ਟੀਮ 'ਚ ਪਹਿਲੇ ਦਿਨ ਹੀ ਖੇਡਣ ਆਇਆ ਹਾਂ ਤੇ ਆਪਣੇ ਕੋਲ ਰੇਡਰ ਨਹੀਂ ਹੈਗਾ ਤੇ ਉਹ ਕਹਿੰਦੇ ਚੱਲ ਸ਼ੇਰਾ ਲੈ ਜਾਓ ਨਾਲ, ਤੇ ਭਲਵਾਨ ਦਾ ਸ਼ੇਰਾ ਲੈ ਜਾਓ, ਤੇ ਉਹ ਲੈ ਆਏ ਨਾਲ।
ਹਾਂਜੀ। ਠੀਕ ਹੈ, ਠੀਕ ਆ। ਹੂੰ ਹੂੰ
ਤੇ ਉੱਥੇ ਮੈਂ ਉੱਨੀ ਕਬੱਡੀਆਂ ਪਾਈਆਂ ਨੌਨ ਸਟਾਪ, ਉਹ ਮੈਚ ਆਪਾਂ ਜਿੱਤ ਗਏ।
ਹੂੰ।
ਤੇ ਅਗਲਾ ਮੈਚ ਆਪਣਾ ਸੈਮੀ ਮੈਚ ਉੱਥੇ ਹੈਗਾ ਸੀ ਨੰਨੀ ਭਲਵਾਨ ਦਾ ਪਿੰਡ ਨਾ ਨਾਲ ਹੀ ਗੋਪਾਲਪੁਰੀ ਦਾ, ਉਹਨੇ ਟੀਮ ਬਣਾਈ ਸੀ ਚੜ੍ਹਦੀ ਕਲਾ ਤੇ ਨਾਲ ਇੱਕ ਮਿਕਸ ਟੀਮ ਹੋ ਰਹੀ ਚੜ੍ਹਦੀ ਕਲਾ Kabaddi ਕਲੱਬ ਨਾਲ ਘੁਕਸ਼ੋਰ ਸੁੱਖੇ ਭਾਜੀ ਲੋਕ ਖੇਡਦੇ ਹਾਂ, ਉਹਨਾਂ ਦੀ ਟੀਮ ਤੇ ਟੀਮ ਬੜੀ ਤਗੜੀ ਬਣੀ ਤੇ ਉਹਦੇ 'ਚ ਮੈਂ ਬਰਸਨਾ ਵੀਹ ਇੱਕੀ ਕਬੱਡੀਆਂ 'ਚ ਮੈਚ ਪਾਈਆਂ ਤੇ ਆਖਰੀ Kabaddi ਤੇ ਮੈਨੂੰ ਜੱਫਾ ਲੱਗਾ।
ਹਾਂਜੀ। ਅੱਛਾ, ਸੁੱਖੇ ਕੋਕਸ਼ੇ, ਹਾਂ ਹਾਂ ਹੂੰ। ਅੱਛਾ।
ਉਹ ਕਬੱਡੀਆਂ ਵੱਧ ਕਿਉਂ ਪਾਈਆਂ ਵੀ ਚੱਲ ਛੋਟਾ ਹਾਂ ਤੇ ਇੱਕ ਸਾਡੇ ਕੋਲ ਰੇਡਰ ਹੀ ਤਿੰਨ ਹੀ ਹਾਂ ਤੇ ਵੱਧ ਮੌਕਾ ਮਿਲਦਾ ਮੈਂ ਪਾਈ ਗਿਆ ਹਨਾ, ਚਲ ਭੱਜੀ ਆ, ਮੈਨੂੰ ਪਤਾ ਨਹੀਂ ਵੀ ਜਾਫੀ ਕਿਹੜੇ ਆ ਗਾੜੀ, ਘੜਾ ਕਾਲੇ ਸੰਘਿਆਂ ਵਾਲਾ ਸੀ, ਉੱਡਣਾ ਕਾਲੇ ਸੰਘਿਆਂ ਵਾਲਾ, ਸ਼ੀਤਾ ਪੱਤੜ, ਅਮਨ ਪੱਤੜ, ਜੱਸਾ ਰਾਜਗੁੜ ਭਾਈਆਂ ਵਾਲਾ, ਮੈਂ ਵਧੀਆ ਜਾਫ ਲੈਣੀ, ਮੈਨੂੰ ਨਹੀਂ ਪਤਾ।
ਹੂੰ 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 ਹੂੰ।
ਮੈਂ ਨਾ ਵਿੱਚ ਨਾ ਜਾਣ ਬੁੱਝ ਕੇ ਦੋ ਚਾਰ ਵਾਰੀ ਨਾ ਸ਼ੀਤ ਪੱਤੜ ਨੂੰ ਹੱਥ ਲਾਇਆ ਵੀ ਇਹ ਸਾਰਿਆਂ ਨਾਲੋਂ ਛੋਟਾ ਆ ਤੇ ਹਨਾ, ਹਾਂ, ਤੇ ਉਹ ਭੱਜ ਆਇਆ।
ਹਾਂ ਹਾਂ, ਉਹ ਫੁਰਤੀਲਾ ਹੋਣਾ ਉਦੋਂ। ਹੂੰ
ਆਖਰੀ Kabaddi ਨਾਲ ਉਹਨੇ ਮੇਰਾ ਨਾ ਭਲਵਾਨ ਨੇ ਗੁੱਟ ਫੜ ਲਿਆ ਤੇ ਮੈਂ ਗੁੱਟ ਛਡਾਵਾਂ ਛੁੱਟੇ ਨਾ, ਤੇ ਭਲਵਾਨ ਨੇ ਮੈਨੂੰ ਫੜ ਲਿਆ ਆਖਰੀ ਇੱਕੀਵੀਂ Kabaddi ਤੇ ਫੜ ਲਿਆ ਤੇ ਮੈਨੂੰ ਨਾ ਕਮੈਂਟਰ ਜਦੋਂ ਬੋਲਿਆ ਸ਼ੀਤਾ ਪੱਤੜ ਇੰਗਲੈਂਡ ਖੇਡਿਆ, ਕੈਨੇਡਾ ਖੇਡਿਆ, ਮੈਂ ਫਿਰ ਗੋਡੀ ਹੱਥ ਲਿਆ, ਮੈਂ ਉਸਤਾਦ ਜੀ ਤੁਸੀਂ ਤੇ ਬੜੇ ਤਗੜੇ ਜੇ,
ਹੂੰ ਹੂੰ। ਅੱਛਾ। ਹੂੰ ਹੂੰ। ਹਾਂ। ਅੱਛਾ।
ਵੀ ਮੈਨੂੰ ਪਤਾ ਹੀ ਨਹੀਂ ਵੀ ਉਹ ਏਡੇ ਤਗੜੇ Player ਆ।
ਹਾਂ, ਨਹੀਂ ਉਹਨਾਂ ਨੇ ਭਾਈ ਬਹੁਤ ਵਧੀਆ।
ਹਾਂਜੀ
ਤੇ ਜਦੋਂ ਫਿਰ ਆਪਣੇ ਹਨਾ ਭਾਈ ਇਨਾਮ ਲੈ ਕੇ ਤੁਸੀਂ ਘਰੇ ਗਏ ਤੇ ਆਪਣੇ ਘਰਦਿਆਂ ਦਾ ਆਪਣੇ ਕਿੱਦਾਂ ਦਾ ਰਿਐਕਸ਼ਨ ਸੀਗਾ ਫਿਰ?
ਹਾਂਜੀ। ਹਾਂ, ਘਰ ਦੇ ਆਪਣੇ ਸ਼ੁਰੂ ਤੋਂ ਹੀ ਬੜਾ ਜਿੱਦਾਂ ਮਤਲਬ ਕਿ ਆਪਣੀ ਮਾਤਾ ਜੀ ਛੋਟੇ ਹੁੰਦੇ ਦੀ ਮਾਤਾ ਦੀ ਡੈਥ ਹੋ ਗਈ ਮੇਰੀ ਦੀ।
ਅੱਛਾ।
ਹਾਂਜੀ, ਤੇ ਬਾਪੂ ਜੀ ਨੇ ਆਪਣਾ ਬੜਾ ਕੀਤਾ ਤੇ ਉਹ ਸ਼ੁਰੂ ਤੋਂ ਆਪਣਾ ਪੂਰਾ ਸਾਥ ਦਿੰਦੇ ਰਹੇ, ਮੈਂ ਕਦੀ ਕੰਮ ਕਿਹਾ ਹੀ ਨਹੀਂ ਘਰ ਦਾ, ਜੋ ਮਰਜ਼ੀ ਕੰਮ ਹੋਵੇ ਉਵੇਂ ਬਾਪੂ ਨੇ ਕਹਿਣਾ ਕੋਈ ਗੱਲ ਨਹੀਂ ਤੂੰ ਆਪਣੇ।
ਹੂੰ ਹੂੰ। ਤੇ ਉਹ ਟਾਈਮ ਤਾਂ ਭਾਈ ਕਾਫੀ ਔਖਾ ਹੋਣਾ ਫਿਰ, ਕਿਉਂਕਿ ਛੋਟੇ ਟਾਈਮ ਦੇ ਵਿੱਚ ਮਾਤਾ ਜਿੱਦਾਂ ਨਾ ਗੁਜ਼ਰ ਜਾਵੇ।
ਹਾਂਜੀ, ਕਿਉਂਕਿ ਮੈਂ ਮੇਰੇ ਹਿਸਾਬ ਨਾਲ ਉਦੋਂ ਸੱਤਵੀਂ ਕਿ ਅੱਠਵੀਂ ਕਲਾਸ 'ਚ ਹਾਂ ਜਦੋਂ ਮਾਤਾ ਜੀ ਨੂੰ ਅਟੈਕ ਹੋ ਗਿਆ ਸੀ ਤੇ ਬੜਾ ਔਖਾ ਟਾਈਮ।
ਅੱਛਾ। ਹੂੰ ਹੂੰ
ਚਲੋ ਬੜਾ ਵਾਹਿਗੁਰੂ ਨੇ ਪਰਿਵਾਰ ਨੇ ਵੀ ਸਾਥ ਦਿੱਤਾ, ਪਰਿਵਾਰ ਵੱਡਾ ਸੀ ਆਪਣਾ, ਮਾਮਾ ਜੀ ਹੋਣਾਂ ਨੇ, ਨਾਨੀ ਜੀ ਨੇ ਬੜਾ ਸਾਥ ਦਿੱਤਾ ਆਪਣਾ ਹੈ ਨਾ।
ਹੂੰ ਹੂੰ ਹੂੰ
ਚਲੋ ਟਾਈਮ ਲੰਘ ਗਿਆ ਵਾਹਿਗੁਰੂ ਦੀ ਕਿਰਪਾ ਨਾਲ, ਕਿਉਂਕਿ ਉਹਨੇ ਲੰਘਾਉਣਾ ਸੀ, ਜੇ ਬੰਦਾ ਕਵੇ ਤੇ ਬੰਦੇ ਦਾ ਤੇ ਬੜਾ ਔਖਾ ਹੈ।
ਹੂੰ। ਔਖਾ, ਸਹੀ ਗੱਲ ਆ।
ਹਾਂਜੀ।
ਤੇ ਹੋਰ ਭਾਈ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਮੇਰੀ ਸਿਸਟਰ ਹੈ, ਮੇਰੇ ਤੋਂ ਵੱਡੇ ਸੀ ਦੋ ਕੁ ਸਾਲ, ਤੇ ਛੋਟਾ ਬ੍ਰਦਰ ਸੀ, ਉਹ ਮੇਰੇ ਤੋਂ ਛੋਟਾ ਕਾਫੀ, ਮਤਲਬ ਕਿ ਉਦੋਂ ਜਦੋਂ ਮਾਤਾ ਦੀ ਡੈਥ ਹੋਈ ਉਦੋਂ ਸੈਕਿੰਡ ਕਲਾਸ 'ਚ ਹੋਊਗਾ, ਕਾਫੀ ਛੋਟਾ ਹੈ।
ਅੱਛਾ। ਹੂੰ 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 ਹੂੰ।
ਹੁਣ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਵੱਡਾ ਹੋ ਗਿਆ, ਆਸਟ੍ਰੇਲੀਆ ਗਿਆ, ਸੈਟਲ ਆ।
ਹਾਂਜੀ ਹਾਂਜੀ।
ਹਾਂਜੀ
ਤੇ ਜਿੱਦਾਂ ਆਪਣੇ ਭਲਵਾਨ ਜੀ ਤੁਹਾਡੇ ਉਧਰ ਮਾਝੇ ਵਾਲੀ ਸਾਈਡ ਤੇ ਨਾ ਢੇਰੀ ਵਾਲੀ Kabaddi ਚੱਲਦੀ ਆ, ਤੇ ਉਹ ਆਪਣੇ ਖੇਡੇ ਹੋਏ ਤੁਸੀਂ ਮੈਚ ਕਿ ਨਹੀਂ?
ਹਾਂਜੀ। ਹਾਂਜੀ, ਬਹੁਤ ਮੈਚ ਖੇਡੇ ਢੇਰੀ ਵਾਲੇ।
ਅੱਛਾ।
ਹਾਂਜੀ, ਕਿਉਂਕਿ ਮੈਂ ਨਾ ਆਪਣੀ ਟੀਮ 'ਚ ਮੇਨ Player ਹੁੰਦਾ ਸੀ ਉਦੋਂ ਬਲਕਾਰਾ ਸ਼ਿਕਾਰ ਮਾਛੀਆਂ, ਤੇ ਉਹ ਭਲਵਾਨ ਨੂੰ ਬਹੁਤ ਢੇਰੀ ਵਾਲੇ ਮੈਚ ਆਉਂਦੇ ਸੀ ਤੇ ਉਹ ਨਾਲ ਮੈਨੂੰ ਖੜਦਾ ਹੁੰਦਾ ਸੀ।
ਹਾਂ। ਹੂੰ
ਹਾਂ, ਕਈ ਮੈਚਾਂ 'ਚ ਭਲਵਾਨ ਦੇ ਵਿਰੁੱਧ ਵੀ ਖੇਡੇ, ਚਲੋ ਬੜੀ ਕੁੱਟ ਕੱਟ ਪਈ ਭਲਵਾਨ ਕੋ, ਤੇ ਵੀ ਵਾਹਵਾ ਮੈਚ ਖੇਡੇ ਉਹਨਾਂ ਨਾਲ ਭਾਣ।
ਹੂੰ ਹੂੰ। ਤੇ ਆਪਣੇ ਕੋਈ ਆਪਣੇ ਨਾ ਢੇਰੀ ਵਾਲੇ ਮੈਚ ਦੀ ਯਾਦਗਾਰ ਦੱਸੋ ਵੀ ਲੋਕ ਆਪਣੇ ਸੁਣਨਾ ਚਾਹੁੰਦੇ ਆ ਢੇਰੀ ਵਾਲੀਆਂ ਗੱਲਾਂ।
ਢੇਰੀ ਵਾਲੇ ਮੈਚ ਦੀ ਨਾ ਇੱਕ ਵਾਰੀ ਦੀ ਗੱਲ ਆ ਵੀ ਸੱਜਣ ਭਾਣ ਵੀ ਆਪਣੇ ਨਾਲ ਗਿਆ ਤੇ ਉੱਥੇ ਬਲਕਾਰੇ ਭਾਣ ਕੋਲ ਦੂਜੀ ਬੰਨੇ ਟੀਮ ਸੀ, ਮੈਂ ਹੀ ਦੂਜੇ ਬੰਨੇ ਹਾਂ।
ਅੱਛਾ। ਹੂੰ ਹੂੰ।
ਤੇ ਬਲਕਾਰਾ ਉਸਤਾਦ ਹੁੰਦਾ, ਸ਼ੇਰੇ ਤੂੰ ਆ ਹੈਂ, ਤੇ ਮੈਂ ਮੈਂ ਨਹੀਂ ਜਾਣਾ, ਇਹ ਕੁੱਟਦਾ ਬੜਾ ਆ।
ਅੱਛਾ। ਹੂੰ ਹੂੰ।
ਮੈਂ ਚਲੋ ਚਲੇ ਗਿਆ, ਭਲਵਾਨ ਨੇ ਕੁੱਟਿਆ ਕੱਟਿਆ, ਮੈਂ ਭੱਜ ਆਇਆ। ਚੱਲ ਝਕਾਨੀ ਝਕੂਨੀ ਮਾਰ ਕੇ ਜਾਂ ਥੋੜ੍ਹੀ ਸਪੀਡ ਜ਼ਿਆਦੀ, ਮੈਂ ਭੱਜ ਕੇ, ਪਰ ਬਲਕਾਰੇ ਭਲਵਾਨ ਦੀ ਵੀ ਸਪੀਡ ਜੇ ਕਹੀਏ ਨਾ ਬਹੁਤ ਜ਼ਿਆਦੀ, ਮੈਂ ਲੰਘ ਗਿਆ।
ਹੂੰ ਹੂੰ ਹੂੰ।
ਤੇ ਮੈਂ ਪਾਣੀ ਪੀਂਦਾ ਤੇ ਬਲਕਾਰਾ ਪਾਉਣ ਦਾ, ਕੋਈ ਗੱਲ ਨਹੀਂ ਅਗਲੀ Kabaddi ਆਉਣੀ ਵਾਲੀ ਆ।
ਅੱਛਾ।
ਤੇ ਉਹ ਨਾ ਜਿਹੜੇ ਨਾਲ ਹੀ ਮੈਂ ਫੇਰ Kabaddi ਪਾਈ ਤੇ ਭੱਜ ਆਇਆ।
ਹੂੰ ਹੂੰ।
ਤੇ ਉਹ ਜਿਹੜੇ ਨਾਲ ਬੰਦੇ ਸੀ ਨਾ, ਉਹ ਕਹਿਣ ਬਲਕਾਰੇ ਨੂੰ, ਬਲਕਾਰਾ ਸ਼ੇਰਾ ਉਂਗਲ ਖੜੀ ਕਰਦਾ।
ਅੱਛਾ।
ਤੇ ਚਲੋ ਭਲਵਾਨ ਨੇ ਵੀ ਹਾਸੇ ਖੇਡੀਆਂ ਨਾ, ਅਗਲੀ Kabaddi ਮੈਨੂੰ ਫੜ ਲਿਆ, ਚਲੋ ਫੜ ਕੇ ਭਲਵਾਨ ਨੇ ਸੁੱਟਦਾ ਤੇ ਬਣਦਾ, ਹਾਂ ਆਂਦੇ ਉਂਗਲ ਖੜੀ ਕਰਦਾ, ਮੈਂ ਨਹੀਂ ਫੜਾ, ਮੈਂ ਨਹੀਂ ਖੜੀ ਕੀਤੀ ਉਂਗਲ, ਮੈਨੂੰ ਪਤਾ ਕੁੱਟ ਪੈਣੀ ਅਗਲੀ Kabaddi ਵੀ।
ਹੂੰ ਹੂੰ। ਹਾਂਜੀ ਹਾਂਜੀ।
ਜਿਹੜੇ ਪੁਰਾਣੇ Player ਦੱਸਦੇ ਆ, ਜੇ ਅੱਜ ਵੀ ਢੇਰੀ ਵਾਲੀ ਚੱਲਦੀ ਹੁੰਦੀ ਤਾਂ ਸਾਡੇ ਵਰਗੇ Player ਖੇਡ ਨਹੀਂ ਸਕਣੇ।
ਹੂੰ
ਇੱਕ ਦੋ ਮੈਚ ਖੇਡਣੇ, ਘਰ ਬਹਿਣੇ ਜਿੰਨੀ ਕੁੱਟ ਪੈਂਦੀ।
ਹੂੰ। ਸਹੀ ਗੱਲ ਆ ਬਾਈ।
ਹਾਂਜੀ, ਕਿਉਂਕਿ ਜਿਹੜਾ ਪੁਰਾਣਾ ਟੀ ਟੀ ਰਾਜੋ ਕਲੇ ਦਾ ਨਾਂ ਚੱਲਦਾ, ਰਾਣੇ ਮੰਝ ਦਾ ਚੱਲਦਾ ਹਨਾ, ਕੱਦੀ ਭਾਣ ਸ਼ਿਸ਼ਰੇ ਵਾਲੀ ਆ, ਬੜੇ ਤਗੜੇ ਪੁਰਾਣੇ Player ਸੀ ਜਿਹੜੇ।
ਹੂੰ ਹੂੰ ਹੂੰ। ਤੇ ਆਪਣੇ ਬਾਜੂ ਬੈਂਕਾ ਭਲਵਾਨ।
ਹਾਂ, ਬਾਜੂ ਬੈਂਕ ਵਾਲਾ, ਇਹ ਵੀ ਪਹਿਲੇ ਢੇਰੀ ਵਾਲਾ ਤਾਬਾ ਵੀ ਖੇਡਦਾ ਰਿਹਾ, ਗੋਪੀ ਉਸਤਾਦ ਵੀ ਹਨਾ, ਜਿਹੜਾ ਇੱਦਾਂ ਦੇ Player ਸੀ, ਮਾੜੇ Player ਨੇ ਕਿੱਥੇ ਉੱਠਣਾ ਸੀ ਹਨਾ।
ਹੂੰ ਹੂੰ ਹੂੰ। ਕਿੱਥੇ ਉੱਠਣਾ ਸੀ, ਸਹੀ ਗੱਲ ਆ। ਜਿੱਦਾਂ ਹੁਣ ਤੁਸੀਂ ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਵਾ, ਕਿਉਂਕਿ ਤੁਹਾਡੇ ਨਾਮ ਦੇ ਪਿੱਛੇ ਤੁਹਾਡੇ ਪਿੰਡ ਦਾ ਨਾਮ ਆਉਂਦਾ, ਤੇ ਪਿੰਡ ਵੱਲੋਂ ਸਪੋਰਟ ਆ ਪੂਰੀ।
ਹਾਂਜੀ ਹਾਂਜੀ ਹਾਂਜੀ, ਪਿੰਡ ਵੱਲੋਂ ਸਪੋਰਟ, ਕੁਝ ਬੰਦੇ ਤੁਹਾਨੂੰ ਪਤਾ ਹਰੇਕ ਪਿੰਡ 'ਚ ਹੁੰਦੇ ਆ ਜਿਹੜੇ ਰੱਖਦੇ ਥੋੜ੍ਹਾ ਬਹੁਤਾ, ਵੈਸੇ ਪਿੰਡ ਵੱਲੋਂ ਫੁੱਲ ਸਪੋਰਟ ਆਪਾਂ ਨੂੰ, ਪਰਿਵਾਰ ਵੱਲੋਂ ਵੀ।
ਹਾਂ। ਹੂੰ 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 ਹੂੰ।
ਇੱਕ ਆਪਣਾ ਪਿੰਡ ਬਾਬੇ ਮਹਿਤਾਬ ਸਿੰਘ ਸ਼ਹੀਦ ਦਾ ਆ, ਜਿਹਨਾਂ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਤੇ ਉਹਨਾਂ ਦੀ ਬਹੁਤ ਕਿਰਪਾ ਆਪਣੇ 'ਤੇ।
ਹਾਂਜੀ। ਹੂੰ ਹੂੰ ਹੂੰ।
ਨਾਲ ਜਨਰਲ ਸ਼ਬੇਗ ਸਿੰਘ ਆਪਣੇ ਪਿੰਡ ਦੇ ਆ, ਪਿੱਛੋਂ ਉਹਨਾਂ ਦੇ ਪੁਰਖ ਆਪਣੇ ਪਿੰਡ ਦੇ ਸੀ, ਮੀਰਾਂਕੋਟ ਦੇ, ਉਹਨਾਂ ਨੇ ਬੜੀ ਤਗੜੀ ਕੁਰਬਾਨੀ ਉਹਨਾਂ ਦੀ, ਕਿਉਂਕਿ ਕੰਮ ਹੀ ਇਹੋ ਜਿਹੇ ਕੀਤੇ, ਜੋਸ਼ ਵਾਲੇ ਕੰਮ ਹੀ ਸਾਰੇ ਹਨਾ।
ਹਾਂਜੀ ਹਾਂਜੀ। ਹੂੰ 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 ਹੂੰ। ਹਾਂ।
ਜਾਂ ਜਿੱਦਾਂ ਲਾ ਲਓ ਵੀ ਮੱਸੇ ਰੰਗੜ ਦਾ ਸਿਰ ਵੱਢਿਆ, ਦੋ ਬੰਦਿਆਂ ਨੇ ਜਾ ਕੇ, ਪੂਰੀ ਇੰਨੀ ਫੌਜ ਉੱਥੇ ਲੱਗੀ ਦਰਬਾਰ ਸਾਹਿਬ ਜੀ ਹਨਾ, ਤੇ ਸੁੱਖਾ ਸਿੰਘ ਕੰਬੋਕੀ ਮਾੜੀ ਦੇ ਨਾਲ ਬਾਬਾ ਮਹਿਤਾਬ ਸਿੰਘ, ਦੋ ਬੰਦੇ ਜਾ ਕੇ ਏਡਾ ਤਗੜਾ ਕਾਰਨਾਮਾ ਕਰ ਆਏ ਵੀ ਉੱਥੋਂ ਸਾਰੀ ਦੁਨੀਆ ਹੀ ਫੌਜ ਹੀ ਭੱਜ ਗਈ ਹਨਾ।
ਹੂੰ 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 ਹੂੰ। ਹਾਂ। ਹੂੰ
ਜੋਸ਼ ਵਾਲੀ ਗੱਲ ਹੀ। ਹੁਣ ਸੰਤਾਂ ਦੇ ਵੇਲੇ ਜਨਰਲ ਸ਼ਬੇਗ ਸਿੰਘ ਹੋਣਾਂ ਨੇ ਬਹਾਦਰੀ ਵਿਖਾਈ ਉੱਥੇ ਹਨਾ, ਮੋਰਚਾ ਬੰਦੀ ਕੀਤੀ ਸਾਰੀ, ਤੇ ਇੱਕ ਜੋਸ਼ ਵਾਲੀ ਗੱਲ ਇਹ ਸੁਣੀਏ ਵੀ ਉਹਨਾਂ ਇਤਿਹਾਸ ਸੁਣੀ ਉਹਨਾਂ ਦਾ ਤਾਂ ਬੜਾ ਮਜ਼ਾ ਆਉਂਦਾ, ਐਵੇਂ ਰੂਮ ਖੜੇ ਹੁੰਦੇ ਆ ਵੀ ਇਹੋ ਜਿਹੇ ਯੋਧੇ ਸੀ।
ਹੂੰ ਹੂੰ। ਹਾਂਜੀ। ਹੂੰ। ਹਾਂਜੀ ਹਾਂਜੀ। ਹਾਂ। ਤੇ ਭਾਈ ਆਪਣੇ ਹੁਣ ਤੱਕ ਕਈ ਕੁਝ ਪ੍ਰਾਪਤ ਕੀਤਾ?
ਆਪਾਂ ਹੁਣ ਤੱਕ ਉਸਤਾਦ ਕੈਂਠੇ ਦੇ ਬਹੁਤ ਜਿੱਤੇ, ਵਾਹਿਗੁਰੂ ਕੇ ਪਰਮੇਸ਼ਰ, ਅੱਠ ਦਸ ਕੈਂਠੇ ਜਿੱਤੇ ਹੋਣੇ ਮੈਂ, ਤੇ ਮੁੰਦੀਆਂ ਵੀ, ਤੇ ਚਾਰ ਕੁ ਮੋਟਰਸਾਈਕਲ, ਪੰਜ ਮੋਟਰਸਾਈਕਲ ਹੋਣਗੇ ਜਿੱਤੇ, ਤੇ ਇੱਕ ਮੈਸੀ ਟਰੈਕਟਰ, ਤੇ ਇੱਕ ਲੰਡੀ ਜੀਪ, ਤੇ ਜਾਂ ਇੱਕ ਘੋੜਾ ਸੀ।
ਅੱਛਾ। ਹੂੰ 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 ਹੂੰ। ਅੱਛਾ।
ਹਾਂਜੀ ਹਾਂਜੀ, ਇੰਨਾ ਕੁ ਜਾਂ L E D L E ਡੀਆਂ ਹੋਣਗੀਆਂ।
ਹੂੰ। ਅੱਛਾ।
ਹਾਂਜੀ, ਇੱਕ ਦੋ।
ਹੂੰ ਹੂੰ।
ਹਾਂਜੀ, ਬੜਾ ਵਾਹਿਗੁਰੂ ਨੇ ਦਿੱਤਾ।
ਤੇ ਇੱਕ ਭਾਈ, ਹਾਂ, ਤੇ ਇੱਕ ਆਪਣੇ ਭਾਈ ਨਾ Player ਦੇ ਪਿੱਛੇ ਹਮੇਸ਼ਾ ਕਿਸੇ ਨਾ ਕਿਸੇ ਨਾ Player ਦਾ ਹੱਥ ਹੁੰਦਾ ਵਾ, ਮਤਲਬ ਕਿ ਆਪਣੀ ਉਹਦੀ ਗੇਮ ਦੇ ਵਿੱਚ, ਤੇ ਤੁਹਾਡੀ ਗੇਮ ਦੇ ਪਿੱਛੇ ਕਿਹੜੇ Player ਦਾ ਹੱਥ ਆ?
ਹਾਂਜੀ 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 ਹਾਂਜੀ।
ਆਪਣੀ ਗੇਮ ਜਿੱਦਾਂ ਵੀ ਆਪਣੇ ਗਰਾਊਂਡ 'ਚ ਸੱਜਣ ਭਵਾਨੀ ਸੰਤੂ ਨੰਗਲੀਆ ਹੈ ਨਾ, ਬਹੁਤ ਵਧੀਆ Player ਸੀ ਆਪਣੇ ਸਮੇਂ ਦਾ।
ਹੂੰ ਹੂੰ ਹੂੰ
ਉਹਨਾਂ ਜਿੱਦਾਂ ਦੱਸਣਾ ਆਪਣੇ ਕੋਚ ਵਿਕਰਮਜੀਤ ਸਿੰਘ ਕੰਦੋਵਾਲੀ, ਉਹਨਾਂ ਬੜੀਆਂ ਆਪਾਂ ਨੂੰ ਦੱਸਿਆ, ਕਿਉਂਕਿ ਉਹ ਫਿੱਡੂ ਨਾਲ ਖੇਡਦੇ ਰਹੇ ਆ ਫੌਜ ਵੱਲੋਂ ਅਤੇ ਬੜੇ ਵਧੀਆ Player ਨੈਸ਼ਨਲ ਸਟਾਈਲ ਦੇ ਸੀ।
ਹੂੰ ਹੂੰ ਹੂੰ
ਉਹਨਾਂ ਕੋਲ ਕਈ ਗੁਣ ਸਿੱਖੇ।
ਹੂੰ
ਲੋਧੀ ਸੰਤ ਲੋਧੀ ਜਗਦੇਵ ਕਲਾਂ, ਸੇਵ ਕੰਦੋਵਾਲੀ, ਹਾਂਜੀ, ਰਾਣਾ ਸੰਤੂ ਨੰਗਲ, ਜੋਤੀ ਕੋਟਲੀ, ਵੱਡਾ ਮਹਿੰਦੀ ਮਹਿੰਦੀਆਂ ਵਾਲਾ।
ਹਾਂਜੀ। ਹੂੰ ਹੂੰ ਹੂੰ
ਮੈਂ ਉਹਨਾਂ ਨਾਲ ਮੈਂ ਖੇਡਦਾ ਰਿਹਾ, ਉਹਨਾਂ ਬੜਾ ਦੱਸਣਾ ਵੀ ਨਹੀਂ ਸ਼ੇਰ ਇੱਦਾਂ ਨਹੀਂ ਇੱਦਾਂ ਕਰ, ਹੈ ਨਾ।
ਹੂੰ
ਵੀ ਉਹਨਾਂ ਸਮਿਆਂ 'ਚ ਮੈਂ ਉਹਨਾਂ ਨਾਲ ਖੇਡਣ ਜਾਂਦਾ ਹੁੰਦਾ ਵੀ ਜਿੱਦਾਂ ਮਹਾਂਵੀਰ ਭਵਾਨ ਅਠਵਾਲ, ਫੌਜੀ ਭੋਲੇ ਕੇ, ਜੋਤੀ, ਵੱਡਾ ਮਹਿੰਦੀ, ਜੋਤੀ ਅੰਮ੍ਰਿਤਸਰੀਆ ਜਿਹਨੂੰ ਆਂਦੇ।
ਹੂੰ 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 ਹੂੰ
ਮੈਂ ਇਹਨਾਂ ਨਾਲ ਜਾਣਾ, ਮੈਨੂੰ Kabaddi ਮਿਲਣੀ ਵੀ ਜਿੱਦਾਂ ਮੈਚ ਵੱਡੇ 'ਚ ਗਿਆ ਵਾਂ, ਜਦੋਂ ਆਪਾਂ ਜਿੱਤਦੇ ਜਾਂ ਹਾਰਦੇ ਇੱਕ ਦੋ ਕਬੱਡੀਆਂ ਪਾਉਣ ਦਾ ਮੌਕਾ ਮਿਲਣਾ, ਵੀ ਉਹ ਬੰਦਿਆਂ ਦੇਣਾ, ਨਾਲ ਦੱਸਣਾ ਵੀ ਸ਼ੇਰੇ ਤੂੰ ਇੱਦਾਂ ਕਰਨਾ, ਇੱਦਾਂ Kabaddi ਪਾਉਣੀ ਹੈ।
ਹੂੰ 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 ਹਾਂਜੀ ਹਾਂਜੀ।
ਹਾਂਜੀ, ਬੜਾ ਬੰਦੇ ਦਾ ਸਹਿਯੋਗ ਆਪਾਂ ਨੂੰ।
ਹੂੰ। ਮੈਂ ਨਾ ਅੱਜ ਸੋਚੀ ਜਾਂਦਾ ਸੀ ਘਰੋਂ ਤੁਰਨ ਲੱਗਾ, ਮੈਂ ਕਿਹਾ ਮੈਨੂੰ ਨਕੋਦਰ ਮੇਲਾ ਵਾ, ਮੈਂ ਕਿਹਾ ਵੀ ਜਿੱਦਾਂ ਹੁਣ ਮੈਨੂੰ ਲੱਗਦਾ ਵੀ ਸਾਰੇ Player ਚੱਲ ਗਏ ਹੋਏ ਬਾਹਰ, ਤਾਂ ਮੈਂ ਇੱਥੇ ਤੁਹਾਨੂੰ ਬੈਠਿਆਂ ਨੂੰ ਦੇਖਿਆ, ਮੈਂ ਕਿਹਾ ਨਹੀਂ ਯਾਰ Player ਤਾਂ ਆਏ ਹੋਏ ਆ, ਮੈਂ ਕਿਹਾ ਵੀ ਚਲੋ ਆਪਾਂ ਗੱਲਬਾਤ ਕਰਦੇ ਆ।
ਹਾਂਜੀ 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 ਹਾਂਜੀ।
ਤੇ ਆਪਣਾ ਵੀਰ ਜੀ ਕਿੱਦਾਂ ਆਪਣੇ ਬਾਹਰ ਦਾ ਬਣੀ ਕਿ ਨਹੀਂ ਗੱਲ ਐਤਕੀ?
ਬਾਹਰ ਦੀ ਉਸਤਾਦ ਜੀ।
ਕਿਉਂਕਿ ਪਿਛਲੇ ਸਾਲ ਤੁਸੀਂ ਬੜਾ ਵਧੀਆ ਖੇਡੇ।
ਹਾਂਜੀ, ਮੈਂ ਪਿਛਲੇ ਸਾਲ ਯੂਰਪ ਸੀਜ਼ਨ ਦਾ ਬੈਸਟ ਰੇਡਰ ਹਾਂ।
ਹੂੰ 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 ਹੂੰ
ਹਾਂਜੀ, ਅਤੇ ਐਰਕੀ ਵੀ ਗੱਲ ਹੋਈ ਆਪਣੀ, ਦੋ ਦੋ ਤਿੰਨ ਟੀਮਾਂ ਆਪਾਂ ਨੂੰ ਆਉਂਦੀਆਂ, ਬੈਲਜੀਅਮ ਦੀ ਟੀਮ ਵੱਲੋਂ ਪਹਿਲਾਂ ਗੱਲ ਹੋਈ, ਅਤੇ ਫਿਰ ਆਪਣੇ ਦੋਸਤ ਸੀ ਉੱਥੇ ਕੋਈ, ਅਤੇ ਨਾਂ ਤਾਂ ਨਹੀਂ ਲੈਣਾ ਉਹਨਾਂ ਦਾ, ਅਤੇ ਉਹ ਆਂਦੇ ਸਾਡੇ ਵੱਲੋਂ ਖੇਡ, ਅਤੇ ਮੈਂ ਵੀ ਮੈਨੂੰ ਇੰਨੇ ਪੈਸੇ ਮਿਲਦੇ ਆ, ਕਹਿੰਦੇ ਸਾਡੇ ਨਾਲ ਫਿਰ ਤੇਰੀ ਯਾਰੀ ਆ, ਤੂੰ ਕੀ ਘੱਟ ਕਰੇਗਾ ਨਾ।
ਅੱਛਾ। ਹੂੰ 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 ਹਾਂ ਹਾਂ।
ਮੈਂ ਚੱਲ ਉਸਤਾਦ ਜੋ ਤੇਰਾ ਜੀਅ ਕਰੂਗਾ, ਲੱਖ ਦੋ ਲੱਖ ਜੋ ਘੱਟ ਦੇਣਾ ਦੇ ਦੀ।
ਹੂੰ ਹੂੰ ਹੂੰ
ਅਤੇ ਉਹ ਕਹਿੰਦਾ ਕੋਈ ਚੱਕਰ ਨਹੀਂ, ਫਿਰ ਤੂੰ ਸਾਡੇ ਨਾਲ ਪੱਕਾ ਖੇਡਣਾ, ਤੂੰ ਨਾ ਕਰਦੇ ਸਾਰਿਆਂ ਨੂੰ।
ਹੂੰ
ਆਪਾਂ ਕਿਸੇ ਟੀਮ ਨੂੰ ਹਾਂ ਨਹੀਂ ਕੀਤੀ। ਆਪਾਂ ਨੂੰ ਤਿੰਨ ਚਾਰ ਟੀਮਾਂ ਉੱਥੇ ਆਉਂਦੀਆਂ ਰਹੀਆਂ, ਪੈਸੇ ਵੀ ਚੰਗੇ ਭਰਦੀਆਂ, ਜਿੱਦਾਂ ਕੋਈ ਅੱਠ ਲੱਖ ਕੋਈ ਕਿੱਦਾਂ, ਹੈ ਨਾ।
ਅੱਛਾ। ਹੂੰ ਹੂੰ
ਅਤੇ ਆਪਾਂ ਉਹ ਦੋਸਤ ਮਤਲਬ ਯਾਰੀ ਤੌਰ 'ਤੇ ਉਹਨਾਂ ਹਾਂ ਕਰ ਛੱਡੀ।
ਅੱਛਾ।
ਉਹ ਬੰਦੇ ਨੇ ਮੌਕੇ 'ਤੇ ਆਣ ਕੇ ਹੁਣ ਜੇ ਅਤੇ ਉਸ ਥੱਲੇ ਡੇ ਪਿਆ।
ਅੱਛਾ।
ਉਹਦੇ ਬੰਦੇ ਨੇ ਨਾ ਚੱਲ ਯਾਰ ਹੀ ਹੁਣ ਕੀ ਕਹਿ ਸਕਦੇ ਹਾਂ, ਯਾਰਾਂ ਦਾ ਉਹਨੇ ਬਖਤੋਈ ਕਰਨੀ ਵੀ ਮਾੜੀ ਆ, ਭਾਵੇਂ ਉਹਨੇ ਜਿੱਦਾਂ ਮਰਜ਼ੀ ਕੀਤਾ ਆਪਣੇ ਨਾਲ।
ਹਾਂ ਹਾਂ। ਹੂੰ ਹੂੰ
ਉਹ ਬੰਦੇ ਨੇ ਨਾ ਮੌਕੇ 'ਤੇ ਆਣ ਕੇ ਵੀ ਨਾ ਵਾਲਾ ਹਿਸਾਬ ਹੋ ਗਿਆ ਵੀ ਸੀਜ਼ਨ ਖਰਾਬ ਕਰਤਾ ਮੇਰਾ, ਮੈਨੂੰ ਹੋਰ ਕਿਸੇ ਬੰਨੇ ਵੀ ਨਹੀਂ ਖੇਡਣ ਦਿੱਤਾ ਅਤੇ ਆਪਣੀ ਵੀ ਨਾ ਹੀ ਹੋ ਗਈ ਉਹਦੇ ਨਾਲ, ਕਿਉਂਕਿ ਸਿੱਧਾ ਕਿੱਥੇ ਅੱਠ ਲੱਖ ਨਾ ਆਪਾਂ ਨੂੰ ਮਿਲਦਾ, ਕਿੱਥੇ ਆਪਾਂ ਦੋ ਲੱਖ 'ਤੇ ਆ ਜਾਈਏ।
ਅੱਛਾ। ਹੂੰ ਹੂੰ ਹੂੰ
ਅਤੇ ਫਿਰ ਇੰਨੇ ਤੇ ਭਾਜੀ ਇੱਥੇ ਇੰਡੀਆ ਬੰਦਾ ਕਮਾ ਲੈਂਦਾ ਰਮਾਨਾ ਪਰਿਵਾਰ 'ਚ ਰਹਿ ਕੇ, ਹੈ ਨਾ।
ਕਮਾ ਲੈਂਦਾ। ਹੂੰ
ਆਪਾਂ ਬਾਹਰ ਜਾ ਕੇ ਫਿਰ ਕੀ ਕਰਨਾ, ਹੈ ਨਾ।
ਹੂੰ
ਉਹ ਬੰਦਿਆਂ ਨੇ ਆਪਣਾ ਸੀਜ਼ਨ ਖਰਾਬ ਕਰਤਾ, ਆਪਾਂ ਆਪਾਂ ਹੋਰ ਕਿਸੇ ਬੰਨੇ ਜਾਂਦੇ।
ਕਿਉਂਕਿ ਤੁਸੀਂ ਯੂਰਪ ਦੇ ਚੱਕਰ 'ਚ ਹੋਰ ਕਿਤੇ ਵੀ ਨਹੀਂ ਗੱਲ ਕੀਤੀ ਕਿਸੇ ਨਾਲ।
ਅਤੇ ਹਾਂਜੀ, ਹੋਰ ਕਿਤੇ ਵੀ ਯੂਰਪ ਦੀਆਂ ਟੀਮਾਂ ਮੈਨੂੰ ਕਾਫੀ ਆਉਂਦੀਆਂ ਸੀ, ਪਤਾ ਵੀ ਹੈ ਲੋਕਾਂ ਨੂੰ, ਅਤੇ ਆਪਾਂ ਉਹਨਾਂ ਨੂੰ ਵੀ ਨਾ ਕਰਤੀ ਵੀ ਨਹੀਂ ਆਪਾਂ ਦੋਸਤ ਨਾਲ ਇਹਦੇ ਬੰਦੇ ਆਪਣਾ ਯਾਰ ਇਹਦੇ ਨਾਲ ਹੀ ਖੇਡਣਾ।
ਅੱਛਾ। ਹਾਂ ਹਾਂ।
ਅਤੇ ਉਹ ਬੰਦੇ ਨੇ ਆਪਣੇ ਇੱਦਾਂ ਕੀਤਾ। ਫਿਰ ਇਸ ਸਮੇਂ ਤਾਂ ਹਾਲੇ ਤੱਕ ਕਿਸੇ ਨਾਲ ਵੀ ਨਹੀਂ ਗੱਲ ਆਪਣੀ। ਅੱਗੇ ਵਾਹਿਗੁਰੂ ਨੇ ਚਾਹਿਆ ਜੇ ਆਪਣਾ ਦਾਣਿਆਂ ਪਾਣੀ ਹੋਇਆ ਕਿਤੇ ਤੇ ਜ਼ਰੂਰ ਜਾਵਾਂਗੇ, ਹੈ ਨਾ, ਨਹੀਂ ਤੇ ਇੱਥੇ ਤੇ ਖੇਡਾਂਗੇ ਹੀ।
ਹੂੰ ਹੂੰ ਤੇ ਉਹ ਤੇ ਉਹ ਆਪਣੇ ਭਾਈ ਕਿਤੇ ਨਾ ਕਿਤੇ ਤਾਂ ਫੀਲ ਹੁੰਦਾ ਹੋਣਾ ਨਾ।
ਹਾਂਜੀ, ਫੀਲ ਤੇ ਹੁੰਦਾ ਹੀ ਆ ਵੀ ਚਲੋ ਯਾਰ ਬਣਾਇਆ ਹੈ, ਇੱਦਾਂ ਨਹੀਂ ਕਰਨਾ ਚਾਹੀਦਾ ਨਾ, ਕਿਉਂਕਿ ਆਪਾਂ ਦਿਲੋਂ ਕੀਤਾ ਸੀ ਕਿਸੇ ਨਾਲ, ਆਪਾਂ ਕਿਸੇ ਕੋਲ ਪੈਸਾ ਨਹੀਂ ਪਹਿਲਾਂ ਮੰਗਿਆ ਨਾ, ਕੋਈ ਗੱਲਬਾਤ ਨਹੀਂ ਕੀਤੀ, ਸਿਰਫ ਫੋਨ 'ਤੇ ਜਾਂ ਜਿੱਦਾਂ ਵੀ ਗੱਲ ਕੀਤੀ ਹੈ ਨਾ, ਉਸੇ ਗੱਲ 'ਤੇ ਪੱਕੇ ਹਾਂ ਆਪਾਂ।
ਹੂੰ ਹੂੰ ਹੂੰ
ਆਪਾਂ ਦੂਜੀਆਂ ਟੀਮਾਂ ਨੂੰ ਵੀ ਨਾ ਕੀਤੀ ਉਹਦੇ ਚੱਕਰ 'ਚ ਹੀ।
ਕਿਉਂਕਿ ਇੱਕ ਵੇਖਿਆ ਵੀ ਗੇਮ ਵੀ ਤੁਹਾਡੀ ਵਧੀਆ ਭਾਜੀ ਹੈ ਨਾ, ਵੀ ਆਪਾਂ ਵੇ ਹਾਂ ਵੇਖੀ ਦਾ ਹੀ ਆ।
ਹਾਂਜੀ, ਚਲੋ ਉਹ ਤੇ ਵਾਹਿਗੁਰੂ ਦੀ ਕਿਰਪਾ ਨਾਲ ਚਲੋ ਜਿੱਦਾਂ ਦੀ ਵੀ ਆ। ਹਾਂਜੀ।
ਤੇ ਹੁਣ ਉੱਦਾਂ ਵੈਸੇ ਗੱਲਬਾਤ ਹੁੰਦੀ ਵੀ ਕਿਤੇ ਕਿ ਨਹੀਂ?
ਨਹੀਂ, ਹਾਲੇ ਕਿਤੇ ਵੀ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਹੀ ਨਹੀਂ ਆ ਵੀ ਸ਼ੇਰੇ ਨੇ ਗੱਲ ਹੋਈ ਆ ਜਾਂ ਨਹੀਂ ਹੋਈ, ਹੈ ਨਾ।
ਹਾਂ।
ਸਾਰਿਆਂ ਨੂੰ ਇਹੋ ਵੀ ਇਹਦੀ ਯੂਰਪ ਗੱਲ ਹੋ ਗਈ ਸੀ, ਅਤੇ ਹੁਣ ਕੋਈ ਵੀ ਨਹੀਂ ਪੁੱਛਿਆ ਬਾਅਦ 'ਚ।
ਅੱਗੇ ਚਲੋ ਹਾਂ, ਵਾਹਿਗੁਰੂ ਬੜਾ ਬੇਅੰਤ ਆ, ਜੇ ਆਪਣਾ ਦਾਣਾ ਪਾਣੀ ਹੋਇਆ ਕਿਤੇ ਤੇ ਜ਼ਰੂਰ ਖੜੂ ਕੈਨੇਡਾ ਜਾਂ ਇੰਗਲੈਂਡ ਹਨਾ, ਜਿੱਦੇ ਵੀ ਆ।
ਹਾਂਜੀ ਹਾਂਜੀ। ਹੂੰ ਹੂੰ। ਵੈਸੇ ਚਲੋ ਆਪਣੇ ਜਿੰਨੇ ਵੀ ਭਰਾ ਆਪਣੇ ਪ੍ਰਮੋਟਰ ਵੇਖਦੇ ਹੋਣ ਤੇ ਉਹ ਮਤਲਬ ਕਿ ਤੁਹਾਡੇ ਨਾਲ ਸੰਪਰਕ ਕਰ ਸਕਦੇ ਹਨਾ।
ਹਾਂਜੀ ਹਾਂਜੀ। ਹਾਂਜੀ
ਹਾਂ।
ਹਾਂਜੀ।
ਦੇਖ ਲਓ ਹੈ ਭਾਈ, ਮੈਨੂੰ ਤਾਂ ਅੱਗੇ ਹੁਣ ਕੋਈ ਗੱਲ ਹੀ ਨਹੀਂ ਆਉਂਦੀ ਵੀ ਯਾਰ।
ਚਲੋ ਕੀ ਤਾਂ ਵਾਹਿਗੁਰੂ ਦੀ ਕੀ ਮਰਜ਼ੀ ਸੀ ਹਨਾ।
ਨਹੀਂ ਭਾਈ, ਪਤਾ ਕੀ ਚੱਕਰ ਆ, ਤੁਹਾਡਾ ਰੋਜ਼ਗਾਰ ਆਏ ਹਨਾ।
ਹਾਂਜੀ
ਹੁਣ ਜੇ ਇੱਕ ਹਿਸਾਬ ਦਾ ਨੌਕਰੀ ਤੋਂ ਹੀ ਬੰਦੇ ਨੂੰ ਜਵਾਬ ਮਿਲ ਜਾਵੇ ਤੇ ਉਹ ਭਾਜੀ ਫਿਰ ਉਹਦੇ ਤੇ ਕੀ ਆਪਣੇ ਬੀਤਦੀ ਹੋਊਗੀ ਹਨਾ।
ਹਾਂਜੀ। ਉਹ ਤਾਂ ਤੁਹਾਨੂੰ ਪਤਾ ਹਨਾ ਪੰਜ ਹੁਣ, ਪਰ ਆਪਾਂ ਕੀ ਕਰ ਸਕਦੇ ਹਨਾ, ਕਿਸੇ ਨਾਲ ਆਪਾਂ ਸੋਟਾ ਡੰਡਾ ਮਾਰਨ ਤੇ ਰਹੇ ਹਨਾ, ਜਾਂ ਕਿਸੇ ਨੂੰ ਕੋਈ ਕੁਝ ਕਰਾਂਗੇ ਨਾ ਵੀ ਲਵਾਂਗੇ, ਕਿਸੇ ਦਾ ਕੀ ਫਾਇਦਾ ਹਨਾ, ਉਹ ਬੰਦੇ ਨੂੰ ਪਤਾ ਹੀ ਹੈ ਜਿਹਨੇ ਕੀਤਾ ਹੈ।
ਹੂੰ। ਯਾਰੀ ਦੋਸਤੀ ਦੇ ਵਿੱਚ ਹੀ ਆਪਣੇ ਪੱਟੇ ਗਏ ਹਨਾ।
ਹਾਂਜੀ ਹਾਂਜੀ ਹਾਂਜੀ। ਕਿਉਂਕਿ ਆਪਾਂ ਤੇ ਕਿਸੇ ਨਾਲ ਵੀ ਯਾਰੀ ਲਾਈ ਦਿਲੋਂ ਲਾਈ ਹਨਾ, ਵੀ ਆਪਾਂ ਕਦੀ ਇਹ ਨਹੀਂ ਵੀ ਕਿਸੇ ਨਾਲ ਚਲਾਕੀ ਕੀਤੀ ਜਾਂ ਕਿਸੇ ਨਾਲ ਹਨਾ।
ਹੂੰ।
ਹਾਂ, ਹਾਸੀਆਂ ਖੇਡੀਆਂ ਜਿੱਦਾਂ ਮਰਜ਼ੀ ਕਰੀ ਜਾਈਏ ਵੀ, ਹੱਸੀਏ ਖੇਡੀਏ, ਦੀਪ ਦੂਪ ਹੋਣੀ, ਅੰਬੇ ਹੋਣੀ ਹਨਾ, ਰਾਜੇ ਹੋਣੀ ਆ, ਚੱਲ ਭਰਾ ਆਪਣੇ ਹਨਾ, ਵੀ ਹਾਸੇ ਖੇਡੀ 'ਚ ਜੋ ਮਰਜ਼ੀ ਕਿਸੇ ਨੂੰ ਕਹੀਏ।
ਹਾਂਜੀ ਹਾਂਜੀ। ਹਾਂ ਹਾਂ। ਹੂੰ
ਤੇ ਵੈਸੇ ਨਹੀਂ ਆਪਾਂ ਕਿਸੇ ਨੂੰ ਚੱਕੀ ਆਪਣਾ ਰਮਦਾਸ ਵਾਲਾ ਭਰਾ ਵਾ, ਉਹਨੂੰ ਪਤਾ ਸੀ, ਉਹ ਸ਼ਾਇਦ ਆਂਦਾ ਸੀ ਮੈਂ ਕਰੂੰ ਗੱਲ ਕਿਸੇ ਨਾਲ, ਜਾਂ ਗਰਲਾਲ ਸੋਹਲ ਆਂਦਾ ਸੀ।
ਹੂੰ। ਅੱਛਾ ਅੱਛਾ।
ਹਾਂਜੀ
ਵੈਸੇ ਜੇ ਉੱਦਾਂ ਵੀ ਆਪਣੀ ਵੀਡੀਓ ਦੇਖਦੇ ਹੋਣ ਪ੍ਰਮੋਟਰ ਵੀਰ ਆਪਣੇ, ਤੇ ਉਹ ਆਪਣੇ ਤੁਹਾਡੇ ਤੱਕ ਸੰਪਰਕ ਕਰ ਸਕਦੇ ਹਨਾ, ਕਿਉਂਕਿ ਫੋਨ ਨੰਬਰ ਤਾਂ ਭਾਜੀ ਮਿਲ ਹੀ ਜਾਣਾ ਕਿਤੋਂ ਨਾ ਕਿਤੋਂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਮਿਲ ਹੀ ਜਾਂਦਾ, ਹਰੇਕ Player ਕੋ Player ਦਾ ਫੋਨ ਨੰਬਰ ਹੁੰਦਾ ਹਨਾ, ਅੱਜ ਕੱਲ੍ਹ ਤੇ ਉਹਦਾ ਇੰਟਰਨੈਟ ਦਾ ਯੁੱਗ ਆ।
ਹਾਂ। ਹੂੰ।
ਹਾਂਜੀ।
ਪਰ ਭਾਈ ਸਿੱਖਣ ਨੂੰ ਤਾਂ ਬੜਾ ਕੁਝ ਮਿਲਿਆ ਹੋਣਾ ਨਾ।
ਇੱਦਾਂ ਹੀ ਭਾਈ ਸਿੱਖਦੇ ਸਿੱਖਦੇ ਗਾ ਬੁੱਢੇ ਹੋ ਜਾਣਾ ਮੇਰੇ ਹਿਸਾਬ ਨਾਲ, ਹੈ ਕਿ ਨਹੀਂ?
ਓਏ ਹੋਏ।
ਕਿਉਂਕਿ ਜਿਹੜਾ ਸਾਲ ਆਉਂਦਾ ਵਾ ਉਹ ਦੋਹਰੇ ਤੇ ਆਉਣਾ ਨਹੀਂ ਹਨਾ, ਜਿਹੜੀ ਜ਼ਿੰਦਗੀ ਲੰਘਦੀ ਲੰਘਦੀ ਜਾਂਦੀ ਹੈ।
ਹਾਂ। ਹੂੰ।
ਕਿਉਂਕਿ ਇਹ ਵੀ ਜਿਹੜੀ ਜੋਬ ਆਪਣੀ ਗੇਮ ਆ ਨਾ, ਇਹ ਮਤਲਬ ਕਿ ਲਾ ਲਓ ਵੀ ਜਿੰਨੇ ਚਿਰ ਉਹ ਜਾਂਦੇ ਨੇ ਜਵਾਨੀ ਦਾ ਜ਼ੋਰ ਆ ਜਾਂ ਹਨਾ ਹੱਡਾਂ ਦਾ ਜ਼ੋਰ ਉਨੇ ਚਿਰ ਆ,
ਹਾਂਜੀ। ਹੂੰ ਹੂੰ।
ਹੈ ਕਿ ਨਹੀਂ? ਕਿਉਂਕਿ ਇਹ ਵੀ ਲੰਮਾ ਟਾਈਮ ਨਹੀਂ।
ਹਾਂਜੀ।
ਹੁਣ ਅੱਜ ਦੁੱਲਾ ਸੁਰਖਪੁਰੀਆ ਬਹੁਤ ਤਗੜਾ Player ਸੀ, ਕੋਈ ਟਾਈਮ ਪਾ ਕੇ ਉਹਨੂੰ ਵੀ ਛੱਡਣੀ ਪਈ ਹਨਾ।
ਹੂੰ ਹੂੰ।
ਜੇ ਆਪਾਂ ਕਹੀਏ ਵੀ ਮੈਂ ਨਹੀਂ, ਮੈਂ ਸੱਠ ਸਾਲ ਤੱਕ ਹੀ ਖੇਡੂੰਗਾ, ਉਹ ਵੀ ਔਖਾ ਆ ਹਨਾ।
ਹਾਂ। ਔਖਾ।
ਚਲੋ ਮਿਹਨਤ ਲਾਵਾਂਗੇ, ਜਿੰਨਾ ਲੰਮਾ ਖੇਡਿਆ ਜਾਊ ਖੇਡਾਂਗੇ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ।
ਹੂੰ
ਅੱਗੇ ਉਹਦੀ ਕਿਰਪਾ ਚਾਹੀਦੀ, ਤੰਦਰੁਸਤੀ ਚਾਹੀਦੀ ਹੈ, ਜੇ ਉਹ ਚਾਹਵੇ ਤੇ ਜਿੰਨਾ ਚਿਰ ਮਰਜ਼ੀ ਖਿਡਾ ਸਕਦਾ ਵਾ।
ਹੂੰ। ਪਰ ਭਾਈ ਗੱਲ ਇਹ ਨਾ, ਬੰਦਾ ਨਾ ਸੀਜ਼ਨ ਦੇ ਵਾਸਤੇ ਇੰਨੀ ਮਿਹਨਤ ਕਰਦਾ ਵੀ ਜੇ ਆਪਾਂ ਸੀਜ਼ਨ ਤੋਂ ਪਹਿਲਾਂ ਇੱਥੇ ਖੇਡਦੇ ਵੀ ਆ, ਵੀ ਉਹ ਉਹ ਇੱਕ ਹਿਸਾਬ ਦੀ ਆਪਣੀ ਨਾ ਤਿਆਰੀ ਹੁੰਦੀ ਆ ਵੀ ਆਪਾਂ ਨੂੰ ਕੋਈ ਦੇਖੇ ਖੇਡਦਾ ਤੇ ਫਿਰ ਆਪਣੀ ਕਿਤੇ ਆ ਕੇ ਬਾਹਰ ਦੀ ਗੱਲ ਹੋਊਗੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਭਾਜੀ ਫਿਰ ਗੱਲ ਵੀ ਨਹੀਂ ਹੋਣੀ, ਉਦੋਂ ਦੁੱਖ ਤਾਂ ਲੱਗਦਾ ਭਾਜੀ ਹਨਾ।
ਦੁੱਖ ਜ਼ਰੂਰ ਭਾਜੀ, ਜ਼ਰੂਰ। ਹਾਂਜੀ, ਕਿਉਂਕਿ ਇੱਕ ਆਪਣਾ ਬੰਦਾ ਇੱਦਾਂ ਕਰੇ ਹਨਾ, ਬੇਗਾਨਾ ਕਰ ਜੇ ਸੌਰੀ ਕਰਦੇ ਹਨਾ, ਇੱਕ ਆਪਣਾ ਯਾਰ ਬਣ ਕੇ ਇੱਦਾਂ ਕਰੇ ਹਨਾ, ਉਹਦੇ ਦੁੱਖ ਲੱਗਣਾ ਹੀ ਆ ਹਨਾ।
ਹਾਂ। ਸੌਰੀ ਕਰ ਜੇ ਜਦੋਂ ਆਪਣਾ। ਹੂੰ। ਮਿਹਨਤ ਆਪਣੀ ਕਿੱਦਾਂ ਦੀ ਭਾਜੀ?
ਮਿਹਨਤ ਭਾਜੀ ਜਿੱਦਾਂ ਮੈਂ ਸਵੇਰੇ ਜਾਂਦਾ ਆਪਣੀ ਗਰਾਊਂਡ, ਛੇ ਕੁ ਵਜੇ ਜਾਂਦਾ, ਭਲਵਾਨ ਹੋਣੀ ਸੀ ਸਾਰੇ ਉੱਥੇ ਹੁੰਦੇ ਆ, ਵੀ ਜਿੱਦਾਂ ਚੱਕਰ ਚੁੱਕਰ ਲਾਉਣੇ ਆਪਾਂ, ਗੇਮ ਲਾਉਣੀ ਉੱਥੇ, ਡੰਡ ਮਾਰਨੇ, ਛਪਾਟੇ ਮਾਰਨੇ, ਸਾਰੀ ਗਰਾਊਂਡ ਗੇਮ ਹੀ ਲਾਉਂਦਾ ਜ਼ਿਆਦਾ ਮਿਹਨਤ ਮੈਂ।
ਅੱਛਾ। ਹੂੰ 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 ਹੂੰ
ਮੈਂ ਜਿੰਮ ਵਗੈਰਾ ਨਹੀਂ ਜਾਂਦਾ। ਹਾਂਜੀ, ਗਰਾਊਂਡ 'ਚ ਜਿੱਦਾਂ ਵੇਟ ਵੂਟ ਪਿਆ ਉਹ ਹੀ ਲਾਉਣਾ ਆਪਾਂ।
ਹੂੰ ਹੂੰ।
ਹਾਂਜੀ, ਸ਼ਾਮ ਨੂੰ ਫੇਰ ਚੱਲ ਜਾਣਾ ਜੇ ਮੈਚ ਨਹੀਂ ਹੈਗਾ ਤੇ।
ਤੇ ਅੱਛਾ।
ਹਾਂਜੀ
ਤੇ ਕਈ ਭਰਾ ਆਪਣੇ ਨਾ ਪੁੱਛਦੇ ਆ ਮੈਨੂੰ ਵੀ ਪਲੇਅਰਾਂ ਦੇ ਕੋਲ ਨਾ ਖੁਰਾਕ ਜ਼ਰੂਰ ਪੁੱਛਿਆ ਕਰ, ਖਾਸ ਕਰਕੇ ਮਾਝੇ ਵਾਲਿਆਂ ਦੀ।
ਹਾਂਜੀ। ਅੱਛਾ।
ਤੇ ਤੁਹਾਡੀ ਆਪਣੀ ਖੁਰਾਕ ਕਿੱਦਾਂ ਦੀ ਉਸਤਾਦ ਜੀ?
ਆਪਣੀ ਸਰ ਖੁਰਾਕ ਸਿੰਪਲ ਹੀ ਹੈ, ਜਿੱਦਾਂ ਆਮ ਦੁਨੀਆ ਦੀ ਖੁਰਾਕ ਆ।
ਅੱਛਾ।
ਜੇ ਕੋਈ ਕੋਈ ਵੱਖਰਾ ਕੁਝ ਖਾਂਦੇ ਆ, ਮੈਂ ਉਹੋ ਜਿਹੀ ਕੋਈ ਗੱਲ ਨਹੀਂ, ਵੀ ਜਿੱਦਾਂ ਆਪਾਂ ਵੀ ਚਾਹ ਚੂਹ ਨਹੀਂ, ਸਵੇਰੇ ਉੱਠੇ ਜਿੱਦਾਂ ਕਿੱਲੋ ਕੁ ਦੜੀਕਾ ਰਗੜਿਆ ਹੈ ਨਾ, ਦਹੀਂ ਦਾ ਰਿੜਕ ਕੇ ਅਤੇ ਉਹਨੂੰ ਪੀਣਾ ਆਪਾਂ ਸ਼ੱਕਰ ਪਾ ਕੇ, ਅਤੇ ਫਿਰ ਆਪਾਂ ਨਾਲ ਸੇਬ ਸੂਬ ਨਾਲ ਖਾਣੇ ਆ ਅਤੇ ਗਰਾਊਂਡ ਚੱਲ ਜਾਣਾ ਆਪਣੀ, ਅਤੇ ਨਾਲ ਪ੍ਰੋਟੀਨ ਹੋਣਾ ਆਪਣੇ ਕੋਲ।
ਹੂੰ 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 ਅੱਛਾ। ਹੂੰ
ਇਹ ਨਹੀਂ ਕਹਿੰਦਾ ਮੈਂ ਪ੍ਰੋਟੀਨ ਨਹੀਂ ਖਾਂਦਾ ਹੈ ਨਾ, ਪ੍ਰੋਟੀਨ ਹੋਣਾ ਆਪਣੇ ਕੋਲ।
ਹੂੰ ਹੂੰ
ਫਿਰ ਮਿਹਨਤ ਮੁਹਨਤ ਲਾ ਕੇ ਪ੍ਰੋਟੀਨ ਪੀ ਕੇ ਅਤੇ ਉੱਥੇ ਰਗੜਾ ਲਾਉਣਾ ਆਪਾਂ ਗਰਾਊਂਡ, ਰਗੜਾ ਪੀਣਾ ਆਪਣਾ ਗਿਰੀਆਂ ਦਾ, ਬਦਾਮਾਂ ਦਾ ਰਗੜਾ ਲਾ ਕੇ ਪੀ ਕੇ ਫਿਰ ਆਣ ਘਰ ਆਣ ਕੇ ਆਪਣਾ ਜੋ ਥੋੜ੍ਹਾ ਬਹੁਤਾ ਖਾਧਾ ਪੀਤਾ ਗਿਆ ਖਾ ਕੇ ਸੌਂ ਜਾਣਾ।
ਹੂੰ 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 ਹੂੰ
ਫਿਰ ਉੱਠ ਕੇ ਫਿਰ ਰੋਟੀ ਪਾਣੀ ਛਕਣਾ ਆਪਾਂ ਆਪਣਾ, ਜਿੱਦਾਂ ਘਰ ਆਮ ਜਿਹੜੇ ਵੀ ਮੈਂ ਵੱਖਰਾ ਕੁੱਖ ਬਣਾਉਂਦਾ, ਫਿਰ ਜੋ ਘਰ ਦੇ ਖਾਣ ਦੇ ਉਹ ਖਾਣਾ ਆਪਣਾ।
ਹਾਂਜੀ। ਹੂੰ।
ਹਾਂ, ਵੀ ਜਿੱਦਾਂ ਹਾਂ ਕੜਾਹ ਕੜੂ ਬਣਾ ਲਿਆ, ਹੋਰ ਦਲੀਆ ਵਗੈਰਾ ਇੱਦਾਂ ਦੀਆਂ ਚੀਜ਼ਾਂ, ਉਹ ਕੋਈ ਨਾ ਕੋਈ ਬਣਦਾ ਹੀ ਰਹਿੰਦਾ ਘਰ।
ਅੱਛਾ। ਹੂੰ ਹੂੰ।
ਹਾਂਜੀ।
ਹੁਣ ਤੁਸੀਂ ਜਿੱਦਾਂ ਨਾ ਸਿੱਖੀ ਸਰੂਪ ਦੇ ਵਿੱਚ ਖੇਡਦੇ ਆ, ਤੇ ਸਿੱਖੀ ਸਰੂਪ ਦੇ ਦੇ ਵਿੱਚ ਖੇਡਣਾ ਭਾਈ ਵੀ ਹਨਾ ਕਿੰਨਾ ਕੁ ਪਿਆਰ ਮਿਲਦਾ ਲੋਕਾਂ ਵੱਲੋਂ?
ਹਾਂਜੀ,
ਮੇਰੇ ਖਿਆਲ ਨਾਲ ਭਾਈ ਜ- ਜਿਹੜਾ Player ਨਾ ਸਿੱਖੀ ਸਰੂਪ 'ਚ ਖੇਡਦਾ ਵਾ, ਉਹਨੂੰ ਰਿਸਪੈਕਟ ਹੋਰਾਂ ਪਲੇਅਰਾਂ ਨਾਲੋਂ ਉਹਨੂੰ ਵੱਖਰੀ ਮਿਲਦੀ ਹੈ ਨਾ।
ਬਹੁਤ ਜ਼ਿਆਦਾ। ਹਾਂਜੀ। ਹਾਂਜੀ ਭਾਜੀ, ਇਹ ਸਾਨੂੰ ਨਹੀਂ, ਇਹ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਨੂੰ ਮਿਲਦੀ ਹੈ, ਹੈ ਨਾ।
ਹਾਂ। ਹਾਂਜੀ ਹਾਂਜੀ ਹਾਂਜੀ।
ਜੇ ਆਪਾਂ ਗੱਲ ਕਰੀਏ, ਕਿਉਂਕਿ ਜੇ ਆਪਾਂ ਦੇਖੋ ਸਿੱਖੀ 'ਚ ਖੇਡਣ ਦਾ ਜ਼ਿਆਦਾ ਮਤਲਬ ਆਪਣਾ ਇਹੋ ਹੀ ਆ ਵੀ ਆਪਾਂ ਸੰਦੇਸ਼ ਦਈਏ ਦੂਜੇ ਪਲੇਅਰਾਂ ਨੂੰ, ਕਿਉਂਕਿ ਅੱਜ ਕੱਲ੍ਹ ਨਾ ਜਿਹੜੇ Player ਆ ਦੋ ਦਿਨ ਗਰਾਊਂਡ ਆਉਂਦੇ ਭਾਵੇਂ ਜੁੜੇ ਹੀ ਹੋਵੇ, ਉਹ ਤੀਜੇ ਦਿਨ ਆਉਂਦੇ ਨਹੀਂ ਬਾਪੂ ਬਾਪੂ ਜਾਂ ਮੰਮੀ ਹੈ ਨਾ, ਸਿਰ 'ਚ ਨਾ ਮਿੱਟੀ ਪੈਂਦੀ, ਉੱਥੇ ਵਾਲ ਖੁੱਲ੍ਹਦੇ ਆ, ਉਹ ਹੁੰਦਾ ਜੇ ਹੁੰਦਾ, ਉਹ ਵਾਲ ਕਟਾ ਕੇ ਫਿਰ ਗਰਾਊਂਡ 'ਤੇ ਆਪਾਂ ਕਈ ਥਾਂ ਵੇਖਿਆ ਆਪਣੀ ਗਰਾਊਂਡਾਂ 'ਚ ਹੈ ਨਾ।
ਹੂੰ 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 ਹੂੰ
ਆਪਾਂ ਇਹ ਕਹਿਣਾ ਚਾਹੁੰਦੇ ਹਾਂ ਪਲੇਅਰਾਂ ਨੂੰ ਵੀ ਸਿੱਖੀ 'ਚ ਜਾਂ ਦਾੜੀ ਨਾਲ ਜਾਂ ਜੂੜੇ ਨਾਲ ਖੇਡਣ ਦਾ ਕੋਈ ਪ੍ਰੋਬਲਮ ਨਹੀਂ ਆ, ਕੁਝ ਨਹੀਂ ਹੁੰਦਾ, ਨਾ ਵਾਲ ਖੁੱਲ੍ਹਦੇ ਆ ਬੰਨੇ ਹੋਣ ਸਹੀ ਹੈ ਨਾ, ਨਾ ਕੋਈ ਦਾੜੀ ਨੂੰ ਹੱਥ ਲਾਉਂਦਾ, ਫਾਉਲ ਅੱਜ ਕੱਲ੍ਹ।
ਹੂੰ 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 ਹਾਂਜੀ।
ਹਾਂਜੀ, ਵੀ ਇਹਦਾ ਰੂਮਾਂ ਦੀ ਆਪਾਂ ਬੇਅਦਬੀ ਨਾ ਕਰੀਏ, ਸਗੋਂ ਆਪਾਂ ਵੱਧ ਤੋਂ ਵੱਧ ਸਿੱਖੀ ਸਰੂਪ 'ਚ ਪਲੇਅਰਾਂ ਨੂੰ ਲਿਆਈਏ।
ਹੂੰ। ਹਾਂਜੀ।
ਹਾਂਜੀ।
ਵੈਸੇ ਉੱਦਾਂ ਬਾਈ ਹੋਰ ਵੀ Player ਨਾ ਕਾਫੀ ਰਿਸਪੈਕਟ ਕਰਦੇ ਆ ਤੁਹਾਡੀ, ਹਨਾ?
ਹਾਂਜੀ ਹਾਂਜੀ, ਇਹ ਸਿੱਖੀ ਕਰਕੇ ਲਾ ਲਓ ਜਾਂ ਹੈ ਨਾ, ਜਾਂ ਆਪਣਾ ਪਿਆਰ ਸਾਰਿਆਂ ਨਾਲ ਵੀਰ ਭਰਾਵਾਂ ਨਾਲ।
ਹਾਂ। ਹੂੰ, ਬਾਕੀ ਉੱਦਾਂ ਨਹੀਂ ਬਾਈ, ਤੁਹਾਡੇ 'ਚ ਨਿਮਰਤਾ ਵੀ ਕਾਫੀ ਆ।
ਹਾਂਜੀ।
ਹੂੰ, ਤੇ ਭਾਈ ਸਭ ਤੋਂ ਜ਼ਿਆਦਾ ਕਿਹੜੇ Player ਨਾਲ ਤੁਹਾਡੀ ਬਣਦੀ?
ਆਪਣੀ ਸਟਾਰਟਿੰਗ 'ਚ ਸਭ ਤੋਂ ਜ਼ਿਆਦਾ ਨਾ ਮੇਰੀ ਨਾ ਬਣਦੀ ਵੀ ਅਤੇ ਲੜਦੇ ਵੀ ਹਾਂ, ਚੱਕੀ ਰਮਦਾਸ।
ਹਾਂ। ਅੱਛਾ। ਅੱਛਾ।
ਹਾਂ, ਬਣਦੀ ਵੀ ਬਹੁਤ ਜ਼ਿਆਦਾ ਸੀ ਆਪਣੀ ਉਹਦੇ ਨਾਲ ਅਤੇ ਲੜਾਈ ਵੀ ਬੜੀ ਜ਼ਿਆਦਾ ਹੁੰਦੀ ਸੀ, ਕਿਉਂਕਿ ਮੈਂ ਅਤੇ ਚੱਕੀ ਨੇ ਗੇਮ ਇਕੱਠੀ ਸ਼ੁਰੂ ਕੀਤੀ।
ਹਾਂ ਹਾਂ ਹਾਂ। ਹੂੰ ਹੂੰ।
ਨਾਲ ਘੋੜਾ ਰਮਦਾਸ ਹੋ ਗਿਆ, ਇੱਕ ਆਪਣਾ ਜੱਸਾ ਵੀਰ ਰਮਦਾਸ ਵਾਲਾ ਜਿਹਦੀ ਡੈਥ ਹੋ ਗਈ ਥੋੜ੍ਹਾ ਟਾਈਮ ਪਹਿਲਾਂ, ਉਹ ਵੀ ਸਾਡੇ ਨਾਲ ਹੁੰਦਾ ਸੀ।
ਹਾਂਜੀ। ਹੂੰ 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 ਹੂੰ
ਚਲੋ ਸਾਡੇ ਤੋਂ ਸੀਨੀਅਰ ਹੀ ਥੋੜ੍ਹਾ।
ਹੂੰ ਹੂੰ
ਮੈਂ ਚੱਕੀ ਅਤੇ ਘੋੜਾ ਇਕੱਠੇ ਹਾਂ ਅਤੇ ਸਾਡੀ ਲੜਾਈ ਵੀ ਬੜੀ ਹੁੰਦੀ ਸੀ ਮੇਰੀ ਅਤੇ ਚੱਕੀ ਦੀ, ਤਾਂ ਅੱਜ ਤੱਕ ਬਣਦੀ ਵੀ ਬਹੁਤ ਆ।
ਹੂੰ। ਅੱਛਾ।
ਹਾਂਜੀ, ਭਾਵੇਂ ਇੱਕ ਦੂਜੇ ਦੇ ਮੂੰਹ 'ਤੇ ਤਾਰੀਫ ਨਾ ਕਰੀਏ, ਮਗਰੋਂ ਜ਼ਰੂਰ ਵੀ ਜਿਹੜਾ ਚੰਗਾ ਚੰਗਾ ਹੀ ਆ।
ਚੰਗਾ ਹੀ ਆ, ਚੰਗਾ ਸਹੀ।
ਹਾਂ, ਜਾਂ ਆਪਣਾ ਨਾਲ ਮੁੰਡਾ ਇੱਕ ਗੋਪੀ ਤੇਜਾ ਸਿੰਘ ਵਾਲਾ ਸੀ, ਉਹ ਆਪਣੇ ਨਾਲ ਸ਼ੁਰੂ ਤੋਂ ਜਿੱਦਾਂ ਆਪਾਂ ਵੇਟ ਵੂਟ 'ਚ ਖੇਡਣ ਲੱਗੇ, ਜਿਹੜੇ ਪੰਜ ਸੱਤ ਮੈਚ ਖੇਡੇ ਹੋਣਗੇ ਉਹਦੇ ਨਾਲ ਉਦੋਂ ਦੀ ਆਪਣੀ ਯਾਰੀ ਆ ਵੀ ਆਪਣੀ ਫੈਮਿਲੀ ਰਿਲੇਸ਼ਨ ਆ।
ਹਾਂਜੀ। ਹੂੰ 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 ਹੂੰ।
ਬੰਦਾ ਬਹੁਤ ਨਾਈਸ ਆ, ਪਿੱਛੇ ਜਿਹੇ ਸੱਟ ਲੱਗ ਗਈ, ਵਾਹਿਗੁਰੂ ਦੀ ਚਲੋ ਵਾਹਿਗੁਰੂ ਕਰੇ ਕਿਰਪਾ ਹੈ ਨਾ, ਠੀਕ ਹੋਣ ਲੱਗ ਪਿਆ, ਤੁਰਨ ਫਿਰਿਆ ਪਿਆ, ਸ਼ਾਇਦ ਹੋਰ ਚੌਂ ਮਹੀਨੇ ਤੱਕ ਫੇਰ ਵਾਹਿਗੁਰੂ ਕਰੇ ਕਿਰਪਾ ਤੇ ਗਰਾਊਂਡਾਂ 'ਚ ਵਾਪਸੀ ਕਰੇ।
ਹਾਂਜੀ। ਹੂੰ ਹੂੰ। ਤੇ ਹੁਣ ਆਪਣੇ ਇੰਜਰੀ ਤੋਂ ਬਾਅਦ ਹੋਈ ਉਹਦੇ ਨਾਲ ਗੱਲ ਹੁੰਦੀ ਰਹਿੰਦੀ ਹੈ?
ਹਾਂਜੀ ਹਾਂਜੀ, ਜਾਈਦਾ ਆਪਾਂ ਘਰ ਜਾਈਦਾ ਉਹਦੇ। ਹਾਂਜੀ, ਮੈਂ ਬਾਪੂ ਜੀ ਵੀ ਗਏ ਹਾਂ, ਹੁਣ ਵੀ ਗੱਲ ਹੁੰਦੀ ਰਹਿੰਦੀ ਆ ਅਤੇ ਭਲਵਾਨ ਡਿਆ ਪਿਆ ਤੁਰਨ ਫਿਰਨ, ਅਤੇ ਵਾਹਿਗੁਰੂ ਨੇ ਕੀਤੀ ਕਿਰਪਾ ਤੇ ਹੋਰ ਚੌਵਾਂ ਮਹੀਨਿਆਂ ਤੱਕ ਗਰਾਊਂਡਾਂ 'ਚ ਆਊਗਾ।
ਅੱਛਾ ਅੱਛਾ। ਹੂੰ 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 ਹੂੰ।
ਹਾਂਜੀ।
ਪਰ ਇਦਾਂ ਭਾਈ ਦੇਖ ਲਓ, ਬੰਦੇ ਦਾ ਸੀਜ਼ਨ ਮਰ ਗਿਆ।
ਹਾਂਜੀ, ਸੀਜ਼ਨ ਉਹ ਚਲੋ ਕੀ ਦਾ ਵਾਹਿਗੁਰੂ ਦੀ ਕੀ ਲਾ ਲਓ ਵੀ ਕਿੰਨੀ ਕੁ ਸਾਟੀ ਜਾਂ ਕਿੰਨੀ ਨਾ ਉਹਨੇ ਸਾਰਤਾ ਹਨਾ, ਕੁਝ ਕਹਿ ਨਹੀਂ ਸਕਦੇ ਆਪਾਂ ਹਨਾ, ਉਹੀ ਰਜਾ ਨੂੰ ਉਹੀ ਜਾਣਦਾ ਵਾ, ਜੇ ਆਪਾਂ ਅੰਦਾਜ਼ੇ ਲਾਈਏ ਤੇ ਕੁਝ ਵੀ ਨਹੀਂ।
ਹੂੰ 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 ਹੂੰ।
ਹਾਂਜੀ
ਤੇ ਇੱਕ ਭਾਈ ਮੈਂ ਨਾ ਹਰੇਕ ਵੀਡੀਓ 'ਚ ਸੁਖਮਨ ਭਲਵਾਨ ਦੀ ਗੱਲ ਬਹੁਤ ਕਰਦਾ ਵੀ ਤੁਹਾਡੀਆਂ ਵੀ ਕੁਛ ਨਾ ਕੋਈ ਯਾਦਾਂ ਹੋਣਗੀਆਂ ਉਹਨਾਂ ਦੇ ਨਾਲ।
ਹਾਂਜੀ ਹਾਂਜੀ। ਆਪਣੀ ਬਹੁਤ ਜ਼ਿਆਦਾ ਮੈਂ ਭਲਵਾਨ ਨਾਲ ਜਿੰਨਾ ਚਿਰ ਚਲੋ ਦੋ ਹਜ਼ਾਰ ਸਤਾਰਾਂ 'ਚ ਹਨਾ, ਪਹਿਲਾਂ ਤਾਂ ਤਕੜੇ ਹੀ ਨਹੀਂ ਹਾਂ ਆਪਾਂ ਕਹੀ ਜਾਈਏ, ਦੋ ਹਜ਼ਾਰ ਸਤਾਰਾਂ 'ਚ ਮੈਂ ਪੂਰਾ ਵਧੀਆ ਖੇਡਣ ਲੱਗ ਪਿਆ, ਸੋਲਾਂ ਸਤਾਰਾਂ 'ਚ।
ਹੂੰ ਹੂੰ
ਅਤੇ ਜਿੰਨੇ ਕੁ ਭਲਵਾਨ ਨਾਲ ਕੋਈ ਟਾਵਾਂ ਮੈਚ ਜਿਹੜਾ ਨਹੀਂ ਖੇਡਿਆ, ਤੇ ਮੈਨੂੰ ਭਲਵਾਨ ਨੇ ਜਿੱਦਣ ਮੈਂ ਜਾਣਾ ਅਗਲਾ ਮੈਚ ਦੋ ਤਿੰਨ ਉਹਨੇ ਦੱਸ ਦੇਣੇ ਵੀ ਇੰਨੀ ਤਰੀਕ ਨੂੰ ਆਪਾਂ ਖੇਡਣਾ ਹੀ।
ਹੂੰ। ਅੱਛਾ।
ਇੱਕ ਵਾਰੀ ਦੀ ਗੱਲ ਹੈ ਜਗਦੇਵ ਕਲਾਂ ਦੀ, ਆਪਣਾ ਨਾ ਲੋਧੀ ਭਲਵਾਨ ਖੇਡਦਾ, ਆਪਾਂ ਨੂੰ ਬਹੁਤ ਉਹਦਾ ਸਾਥ ਆ ਹਾਲੇ ਤੱਕ ਵੀ, ਮੈਂ ਮਿਹਨਤ ਵੀ ਲਾਉਂਦਾ, ਆਪਣਾ ਸਭ ਕੁਝ ਕਰਦਾ ਵਾ, ਵੱਡਾ ਭਰਾ ਆਪਣਾ।
ਹਾਂ ਹਾਂ। ਹੂੰ ਹੂੰ ਹੂੰ
ਉਹਦੇ ਨਾਲ ਪਿੰਡ ਮੈਚ ਜਗਦੇਵ ਕਲਾਂ, ਜਗਦੇਵ ਕਲਾਂ ਮੈਚ ਤੇ ਪਿੰਡ ਵਾਲਿਆਂ ਦੇ ਵੀ ਇਹਨਾਂ ਇਲਾਕੇ ਵਾਲਿਆਂ ਨੂੰ ਸਾਈ ਨਹੀਂ ਦੇਣੀ, ਇਹਨਾਂ ਰਲ ਕੇ ਜਿੱਤ ਜਾਂਦੇ ਆ, ਉਹਨਾਂ ਸਾਈ ਨਹੀਂ ਦਿੱਤੀ ਸਾਨੂੰ।
ਹੂੰ। ਅੱਛਾ। ਹਾਂ।
ਲੋਧੀ ਭਾਨ ਨੂੰ ਆਂਦੇ ਵੀ ਤੂੰ ਹੋਰ ਟੀਮ 'ਚ ਖੇਡਦਾ ਕਿਸੇ 'ਚ ਜਿੱਤ ਕਹੇਗਾ, ਸਾਈ ਨਹੀਂ ਸੰਤੂ ਨੂੰ ਲੈਣ ਦੇਣੀ।
ਅੱਛਾ। ਹੂੰ ਹੂੰ।
ਮੈਂ ਨਾ ਸੁਖਮਨ ਭਾਨ ਨਾਲ ਗੱਲ ਕੀਤੀ, ਸੁਖਮਨ ਦਾ ਕੋਈ ਗੱਲ ਨਹੀਂ ਸ਼ੇਰੇ, ਆਪਾਂ ਸਾਰੇ ਹੀ ਖੇਡਾਂਗੇ, ਮੈਂ ਤੇ ਅਰਸ਼ੀ ਆਵਾਂਗੇ ਜਿੱਥੇ ਬਾਕੀ ਸਾਰੇ ਖੇਡੋ।
ਅੱਛਾ। ਹਾਂ।
ਸੁਖ ਮੈਂ ਜਾਫੀ ਸਾਡਾ ਅਰਸ਼ ਚੋਲਾ ਸਾਹਿਬ ਦੂਜੇ ਬੰਨੇ ਹੋਇਆ, ਚੱਕੀ ਰਮਦਾਸ ਜੱਸਾ ਤੇ ਸਰਵਣ ਮਣੀਕੇ ਵਾਲਾ, ਤਰਸ਼ ਭਵਾਨ ਤੇ ਗਿੰਦਰ ਸਾਂਧੀਆ, ਪੰਜ ਜਾਫੀ ਰੇਡਰ ਮੈਂ, ਜੋਤੀ ਕੋਲ ਦੀ ਵੱਡਾ ਮਹਿੰਦੀ, ਫੌਜੀ ਭੋਲੇ ਕਿਹੜੇ, ਸੁਖਮਨ ਚੋਲਾ ਸਾਹਿਬ।
ਹੂੰ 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 ਹੂੰ।
ਅਸੀਂ ਦਸੇ ਬੰਦੇ ਖੇਡੇ।
ਅੱਛਾ।
ਪਿੰਡ ਦੀ ਟੀਮ 'ਚ ਕੁਲਦੀਪ ਸ਼ਿਕਾਰ ਮਾਛੀ ਵਾਲਾ, ਮਹਾਂਵੀਰ ਅਠਵਾਲ, ਨਿਰਮਲ ਲੋਪੋ ਕੇ, ਬੀਤਾ ਡੇਰਾ ਪਠਾਣਾ, ਸ਼ੇਰਾ ਅਠਵਾਲ, ਬਹੁਤ ਤਗੜੀ ਟੀਮ ਪਿੰਡ ਦੀ ਬਣਾਈ ਸੀ, ਪਹਿਲਾਂ ਪਿੰਡ ਦੀ ਟੀਮ ਰਹੀ।
ਹੂੰ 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 ਹੂੰ।
ਤੇ ਮੈਂ ਪਹਿਲੀ ਕਬੱਡੀ ਨਾ ਜੱਫਾ ਪੈ ਗਿਆ ਮੈਨੂੰ, ਡੇਢ ਵਾਲੀ ਕਬੱਡੀ ਜੱਫਾ ਪੈ ਗਿਆ ਤੇ ਮੰਨ ਕੇ ਖਲੋਤਾ ਸੁਖਮਨ ਦਾ, ਉਹ ਤੇਰੇ ਬਰਾਬਰ ਦੇ ਜਾਫੀ ਉਹ ਜੇ ਨਾ ਗੁੱਸੇ ਹੋਣ ਪਿਆ ਮੈਨੂੰ, ਭਾਵੇਂ ਜਾਫੀ ਮੇਰੇ ਤੋਂ ਕਾਫੀ ਤਗੜੇ ਸੀਨੀਅਰ ਸੀ ਜਾਫੀ ਹਨਾ, ਹੱਲਾ ਸ਼ੇਰੀ ਦੇਣ ਦਿਆ, ਕਹਿੰਦਾ ਤੂੰ ਜੱਫਾ ਕਿੱਦਾਂ ਖਾ ਗਿਆ, ਤੂੰ ਜੱਫਾ ਹੀ ਨਹੀਂ ਖਾਣਾ।
ਅੱਛਾ ਅੱਛਾ ਅੱਛਾ। ਹਾਂ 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 ਹਾਂ। ਹਾਂਜੀ ਹਾਂਜੀ। ਹੂੰ
ਚਲੋ ਮੈਂ ਕਬੱਡੀਆਂ ਪਾਈਆਂ, ਮੈਨੂੰ ਸਾਰੇ ਮੈਚ ਜੱਫਾ ਨਹੀਂ ਪਿਆ।
ਹੂੰ।
ਉਹ ਬੰਦਾ ਬਹੁਤ ਸਾਡੇ ਨਾਲ ਪਿਆਰ ਸੀ ਭਾਣ ਦਾ, ਜਿੱਦਾਂ ਮਰਜ਼ੀ ਸੀ। ਹਾਂਜੀ।
ਸਹੀ ਗੱਲ ਆ ਬਈ।
ਤੇ ਇੱਕ ਦੁਨੀਆ ਬਹੁਤ ਪਸੰਦ ਕਰਦੀ ਸੀ।
ਬਈ ਇਹ ਇੱਕ ਗੱਲ ਆ, ਦੁਨੀਆ ਬਹੁਤ ਪਸੰਦ ਕਰਦੀ।
ਇੱਕ ਵਾਰੀ ਦੀ ਗੱਲ, ਅਸੀਂ ਨਾ ਮੈਚ ਖੇਡਣ ਗਏ ਜੱਗੇ ਅਲਗੋਂ ਦੇ ਪਿੰਡ ਲਾਗੇ ਖੇਡਣ ਗਏ ਤੇ ਜੱਗਾ ਨਹੀਂ ਉਦੋਂ ਉੱਠਿਆ, ਜੱਗਾ ਛੋਟੇ ਮੈਚ ਖੇਡਦਾ ਸੀ, ਤੇ ਉਹਦੇ ਪਿੰਡ ਲਾਗੇ ਮੈਚ ਖੇਡਣ ਦੇ ਬਲਕਾਰੇ ਭਾਨਿਆਂ ਨੂੰ ਸਾਈ ਦਿੱਤੀ, ਉਹਦੇ ਸੁਖਮਨ ਭਾਨ ਦੀ ਫੋਟੋ ਲੱਗੀ ਚੋਲੇ ਵਾਲੇ ਦੀ।
ਹੂੰ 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 ਹੂੰ। ਅੱਛਾ।
ਬਾਪੂ ਆਏ ਵੇਖਣ, ਬਾਪੂ ਵੇਖਣ ਆਏ ਤੇ ਬਾਪੂ ਦੀ ਆਦਤ ਹੁੰਦੀ ਵੀ ਸੁਖਮਨ ਦੇ ਕੋਲ ਆ ਜਾਣਾ ਗਰਾਊਂਡ ਮੈਚ ਤੋਂ ਪਹਿਲਾਂ ਹੀ, ਤੇ ਅੱਜ ਦਾ ਗੱਡੀਆਂ ਕੋ ਪਲੇਅਰਾਂ ਕੋ ਆ ਜਾਂਦੇ ਆ।
ਹੂੰ ਹੂੰ। ਅੱਛਾ। ਹੂੰ ਹੂੰ
ਸੁਖਮਨ ਕੋਲ ਆਏ ਤੇ ਆਂਦੇ ਬਾਪੂ ਦੇ ਵੀ ਸੁਖਮਨ ਕਿੱਥੇ ਆ, ਤੇ ਵੱਡਾ ਬਿੰਦੀ ਆਂਦਾ ਵੀ ਸੁਖਮਨ, ਮੈਨੂੰ ਵੀ ਸੁਖਮਨ ਆਂਦੇ ਹੁੰਦੇ ਸੀ ਪਹਿਲਾਂ, ਤੇ ਸੁਖਮਨ ਉਧਰਲੇ ਬੰਨੇ ਆ।
ਹੂੰ। ਅੱਛਾ
ਬਾਪੂ ਆਏ ਕਹਿੰਦੇ ਸ਼ੇਰਾ ਸੁਖਮਨ ਕਿੱਥੇ ਆ, ਤੇ ਨਹੀਂ ਮੈਂ ਬਾਪੂ ਜੀ ਉਹ ਨਹੀਂ ਆਇਆ।
ਅੱਛਾ। ਹਾਂ।
ਬਾਪੂ ਨੇ ਗਾਲ ਕੱਢ ਕੇ ਗਾਲ ਕੱਢੀ ਬਾਪੂ ਨੇ, ਆਂਦਾ ਉਹਦੀ ਫੋਟੋ ਕਿ ਲਾਈ
ਅੱਛਾ। ਦੇਖ ਲਓ।
ਜੋ ਉਹਨੇ ਨਹੀਂ ਆਉਣਾ ਉਹਦੇ ਕਰਕੇ ਆਏ ਆ, ਤੇ ਅਸੀਂ ਚੁੱਪ।
ਹਾਂ,
ਬਹੁਤ ਦੁਨੀਆ ਪਿਆਰ ਕਰਦੀ।
ਵੀ ਆਪਣੇ ਇੰਨਾ ਪਿਆਰ ਸੀਗਾ ਦੇਖ ਲਓ।
ਹਾਂਜੀ, ਚੇਚਾ ਉਹਨੂੰ ਵੇਖਣ ਆਉਂਦੇ ਸੀ ਲੋਕ।
ਹੂੰ। ਮੈਨੂੰ ਨਾ ਕੁਲਵੰਤ ਕੋਚ ਸਾਹਿਬ ਨੇ ਗੱਲ ਦੱਸੀ ਸੀ ਵੀ ਕਹਿੰਦੇ ਵੀ ਮੈਚ ਤੋਂ ਪਹਿਲਾਂ ਹੀ ਹਨਾ ਲੋਕਾਂ ਨੂੰ ਹੋ ਜਾਂਦਾ ਸੀਗਾ ਵੀ ਅੱਜ ਸੁਖਮਨ ਦੀ ਰੋਟੀ ਸਾਡੇ ਘਰੇ ਆ।
ਹਾਂਜੀ ਹਾਂਜੀ। ਦੁਨੀਆ ਪਿਆਰ ਹੀ ਬਹੁਤ ਕਰਦੀ ਹੈ।
ਹੂੰ
ਉਹ ਬੰਦੇ ਨੂੰ ਇਹ ਨਹੀਂ ਵੀ ਮੈਂ ਅੱਜ ਦਸ ਹਜ਼ਾਰ ਜਿੱਤਿਆ ਵਾ ਤੇ ਦਸ ਹੀ ਘਰ ਖੜਨਾ, ਕੋਈ ਨਹੀਂ ਪਤਾ ਨਹੀਂ ਹਜ਼ਾਰ ਨਹੀਂ ਘਰ ਖੜਨਾ, ਨੌ ਗਰਾਊਂਡ 'ਚ ਨਹੀਂ ਵੰਡ ਜਾਣਾ ਕਿਸੇ ਨੂੰ।
ਹੂੰ ਹੂੰ ਹੂੰ।
ਹਨਾ। ਉਹਦਾ ਕੋਈ ਕਿਸੇ ਕੋਈ ਭੇਦ ਨਹੀਂ ਪਾ ਸਕਿਆ ਬੰਦੇ ਦਾ।
ਹਾਂਜੀ।
ਹਾਂਜੀ, ਬਹੁਤ ਦਿਲ ਦਾ ਸਾਫ਼ ਬੰਦਾ, ਨੇਕ ਬੰਦਾ ਸੀ। ਤੇ ਜਿੱਦਾਂ ਵੀ ਬਹੁਤ ਪਲੇਅਰਾਂ ਨਾਲ ਵੀ, ਸਾਡੇ ਨਾਲ ਵੀ, ਹੁਣ ਜਿੱਦਾਂ ਅਸੀਂ ਹਾਂ ਨਾ, ਮੈਂ ਆਂਦਾ ਮੇਰੇ ਮੇਰੇ ਨਾਲ ਬਹੁਤ ਭਲਵਾਨ ਦੀ ਬਣਦੀ ਵੀ ਆਪਾਂ ਭਲਵਾਨ ਤੋਂ ਕਾਫੀ ਛੋਟੀ ਗੇਮ ਵੀ ਆਪਣੀ ਹੈ ਨਾ, ਉਮਰ ਚੱਲ ਥੋੜ੍ਹੀ ਬਹੁਤੀ ਛੋਟੀ ਹੋ ਗਈ ਨਾ, ਗੇਮ 'ਚ ਆਪਾਂ ਕਾਫੀ ਲੈਵਲ ਛੋਟਾ ਸੀ, ਪਰ ਬੰਦਾ ਬਹੁਤ ਪਿਆਰ ਕਰਦਾ ਸੀ ਆਪਣੇ ਨਾਲ।
ਹੂੰ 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 ਸਹੀ ਗੱਲ।
ਹਾਂਜੀ, ਉਹਨੇ ਕਿਤੇ ਮੈਚ ਹੋਣਾ, ਕਹਿਣਾ ਸ਼ੇਰੇ ਕੋਈ ਚੱਕਰ ਨਹੀਂ, ਆਪਾਂ ਖੇਡਾਂਗੇ।
ਹੂੰ
ਉਦੋਂ ਦੀਪ ਵੀ ਨਵਾਂ ਨਵਾਂ ਉੱਠਣ ਡਿਆ ਸੀ ਹਾਲੇ ਉਹਨਾਂ ਦੀ ਟੀਮ 'ਚ, ਅਤੇ ਅਨੂ ਬੁੱਢਾ ਥੇ ਵੀ ਹਾਲੇ ਨਵਾਂ ਸੀ, ਅਤੇ ਉਹਨੇ ਮੈਨੂੰ ਕਹਿਣਾ ਨਹੀਂ ਸ਼ੇਰੇ ਤੂੰ ਆਉਣਾ ਆਉਣਾ ਇੰਨੀ ਤਰੀਕ ਨੂੰ, ਉੱਥੇ ਪਹੁੰਚ ਜੀ।
ਹੂੰ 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 ਯਾਦਾਂ ਤਾਂ ਕਿਤੇ ਕਿਤੇ ਰਹਿੰਦੀਆਂ ਨਾ ਭਾਜੀ।
ਹਾਂਜੀ, ਰਹਿ ਜਾਂਦੀ ਰਹਿ ਜਾਂਦੀ ਆ।
ਹਾਂ। ਤੇ ਭਲਵਾਨ ਜੀ, ਵੈਸੇ ਜੇ ਉਹ ਭਰਾ ਤੁਹਾਡੀ ਵੀਡੀਓ ਦੇਖਦਾ ਹੋਵੇ, ਉਹਨੂੰ ਕੁਝ ਮੈਸੇਜ ਦੇਣਾ ਚਾਹੋ, ਕਿਉਂਕਿ ਵੀਡੀਓ ਤਾਂ ਪਹੁੰਚ ਹੀ ਜਾਣੀ ਭਾਜੀ ਕਿਤੇ ਨਾ ਕਿਤੇ ਤਰ੍ਹਾਂ ਹਨਾ, ਵੈਸੇ ਕੋਈ ਮੈਸੇਜ ਉਹਨਾਂ ਨੂੰ ਦੇਣਾ ਚਾਹੁੰਦੇ ਤੁਸੀਂ?
ਹਾਂਜੀ, ਬਸ ਉਹ ਭਰਾ ਨੂੰ, ਹਾਂਜੀ, ਉਹ ਭਰਾ ਨੇ ਇਹੋ ਹੀ ਬਸ ਵੀ ਯਾਰ ਜੇ ਆਪਾਂ ਨਹੀਂ ਕਰ ਸਕਦੇ ਕਿਸੇ ਨੂੰ ਹਾਂ ਨਾ ਕਰੀਏ ਨਾ, ਕਿਸੇ ਦਾ ਸੀਜ਼ਨ ਨਾ ਖਰਾਬ ਕਰੀਏ, ਚੱਲ ਅੱਜ ਮੇਰਾ ਆ, ਪਰ ਹੁਣ ਕਿਸੇ ਹੋਰ Player ਦਾ ਨਾ ਕਰਿਓ ਹੈ ਨਾ, ਕਿਉਂਕਿ ਸਾਲ ਬਾਅਦ ਵਾਰੀ ਆਉਂਦੀ ਆ, ਹਾਂ, ਉਹ ਵੀ ਆਪਣੀ ਖੁੱਸ ਜੇ ਤੇ ਬੜਾ ਔਖਾ ਲੱਗਦਾ।
ਹੂੰ ਹੂੰ ਹੂੰ
ਹਾਂਜੀ।
ਅੱਜ ਹੁਣ ਨਕੋਦਰ ਦੇ ਮੈਚ ਦਾ ਟਾਈਮ ਦੀ ਟਾਈਮ ਪਤਾ ਲੱਗਾ ਕਿ ਵੀ ਆਪਣੇ ਪਹਿਲ ਪਹਿਲਾਂ ਹੀ ਪਤਾ ਸੀਗਾ?
ਨਹੀਂ, ਮੈਨੂੰ ਮੈਨੂੰ ਪਤਾ ਸੀ, ਮੈਂ ਥੋੜ੍ਹੇ ਦਿਨ ਪਹਿਲਾਂ ਨਾ ਮਲੂਕ ਉਸਤਾਦ ਉਹਨਾਂ ਦੇ ਵਿਰੁੱਧ ਹੀ ਖੇਡਿਆ ਹਾਂ ਇੱਥੇ ਖਡੂਰ ਸਾਹਿਬ ਦੀ ਟੀਮ 'ਚ ਵਿਸਾਖੀ ਵਾਲੇ ਦਿਨ।
ਹਾਂ ਹੂੰ ਹੂੰ ਅੱਛਾ।
ਉਦੋਂ ਮੈਂ ਬੈਸਟ ਰੇਡਰ ਨਿਕਲਿਆ ਹਾਂ, ਇਕੱਤੀ ਇਕੱਤੀ ਹਜ਼ਾਰ ਬੈਸਟਾਂ ਨੇ।
ਹੂੰ ਹੂੰ
ਤੇ ਉਹ ਤੋਂ ਦੋ ਦਿਨ ਬਾਅਦ ਉਧਰ ਮੈਨੂੰ ਮਲੂਕ ਉਸਤਾਦ ਦਾ ਵੀ ਨਕੋਦਰ ਮੈਚ ਹੋਣੇ ਆ, ਤੈਨੂੰ ਦੱਸਾਂਗੇ।
ਹੂੰ ਹੂੰ
ਫਿਰ ਭਲਵਾਨ ਦਾ ਫੋਨ ਆਇਆ ਮੈਨੂੰ ਮਲੂਕ ਉਸਤਾਦ ਦਾ ਵੀ ਆਪਾਂ ਖੇਡਣਾ ਉੱਥੇ।
ਅੱਜ ਆਪਣੀ ਇੱਕੋ ਗੱਡੀ ਚ ਆਏਗੇ ਵੱਖਰੀ ਵੱਖਰੀ?
ਨਹੀਂ, ਇਕੱਠੇ ਆਏ ਆਪਾਂ।
ਅੱਛਾ।
ਹਾਂਜੀ
ਵੈਸੇ ਉਹਦਾ ਭਾਈ ਹੈ ਨਾ, ਇਕੱਠੇ ਹੋਣ ਦੇ ਨਾਲ ਫਾਇਦਾ ਹੈ ਨਾ।
ਹਾਂਜੀ ਹਾਂਜੀ, ਇਕੱਠੇ ਹੋਏ ਸਪੋਰਟ ਨੂੰ ਦੇਖਦੇ ਜਿਹਦੀ ਗੱਲਾਂ ਬਾਤਾਂ ਕਰਦੇ ਜਿਹਦਾ ਸਫ਼ਰ ਲੰਘ ਜਾਂਦਾ।
ਹਾਂ, ਸਫ਼ਰ ਲੰਘ ਜਾਂਦਾ।
ਹਾਂਜੀ ਹਾਂਜੀ, ਰਾਤ ਬਰਾਤੇ ਬਹੁਤ ਹੋ ਗਿਆ ਅੱਜ ਕੱਲ੍ਹ ਦੇ ਨਸ਼ੇ ਵਾਲਿਆਂ ਦਾ ਪਤਾ ਨਹੀਂ ਗੱਡੀ ਨਹੀਂ ਘੇਰ ਲੈਣੀ।
ਐਵੇਂ ਨਾ ਇਕੱਲਾ ਬੰਦਾ ਹੋਵੇ ਭਾਈ, ਫਿਰ ਰਾਤ ਬਰਾਤੇ ਲੇਟ ਵੀ ਹੋ ਜਾਵੇ, ਔਖਾ ਹੁੰਦਾ ਹੈ ਨਾ। ਹੂੰ
ਹੁਣ Kabaddi ਪੈਸਾ ਵੀ ਬਹੁਤ ਆ ਗਿਆ ਵਾਹਿਗੁਰੂ ਦੀ ਕਿਰਪਾ ਨਾਲ ਹੈ ਨਾ, ਬਹੁਤ ਤਰੱਕੀ ਕੀਤੀ Kabaddi ਨੇ ਜੇ ਆਪਾਂ ਕਹੀਏ ਤੇ ਉਦੋਂ ਨਾਲੋਂ ਹੁਣ ਦਾ ਜ਼ਮੀਨ ਆਸਮਾਨ ਦਾ ਫਰਕ ਹੋ ਗਿਆ।
ਹੂੰ ਹਾਂਜੀ। ਮਾਝੇ ਦੀ Kabaddi ਨੂੰ ਕਿੱਦਾਂ ਦੇਖਦੇ ਭਲਵਾਨ ਜੀ?
ਮਾਝੇ ਦੀ Kabaddi ਬਹੁਤ ਹੀ ਵਧੀਆ, ਜਿੱਦਾਂ ਮਾਲਵੇ ਦੁਆਬੇ 'ਚ ਹੁਣ ਆਪਾਂ ਆਏ ਹਾਂ, ਸਵੇਰ ਦੇ ਆਏ ਹਾਂ ਨਾ, ਪਤਾ ਨਹੀਂ ਰਾਤ ਨੂੰ ਮੈਚ ਹੋਣਾ।
ਹੂੰ ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਉੱਥੇ ਆਪਾਂ ਜਿੱਦਾਂ ਪੰਜ ਵਜੇ ਮੈਚ ਸਟਾਰਟ ਹੋਣਾ, ਟਾਈਮ ਦਿੱਤਾ ਉਹਨਾਂ ਨੇ ਆਪਾਂ ਨੂੰ, ਆਪਾਂ ਚਾਰ ਵਜੇ ਆਈਏ ਭਾਵੇਂ ਤਿੰਨ ਵਜੇ ਆਈਏ, ਪੰਜ ਵਜੇ ਗਰਾਊਂਡ 'ਚ ਵੜਨਾ, ਇੱਕੋ ਸ਼ੋਅ ਮੈਚ ਹੋਣਾ ਵਾ, ਪੂਰਾ ਨਾ ਚਾਲੀ ਮਿੰਟ ਦਾ ਕਰਾਉਣਾ, ਪੂਰੇ ਜ਼ੋਰ ਲੱਗਣੇ ਆ।
ਹੂੰ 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 ਸ਼ੋਅ ਮੈਚ ਦੇ ਵਿੱਚ ਮੇਰੇ ਖਿਆਲ ਨਾਲ ਪਾਰਟੀਸਪੇਟ ਹੀ ਹੁੰਦਾ ਹੈ ਨਾ ਭਾਜੀ? ਜੇ
ਹਾਂਜੀ, ਫਸਟ ਸੈਕਿੰਡ ਵੈਸੇ ਰੱਖਿਆ ਹੁੰਦਾ ਵਾ, ਕੋਈ ਪਾਰਟੀਸਪੇਟ ਨਹੀਂ ਹੁੰਦਾ ਉਹ 'ਚ।
ਅੱਛਾ ਅੱਛਾ।
ਹਾਂਜੀ, ਜਿੱਦਾਂ ਜਿੱਦਾਂ ਦੇ Player ਆ ਨਾ, ਕਿਤੇ ਤਗੜੇ Player ਹੁੰਦੇ, ਕਈ ਪਲੇਅਰਾਂ ਦਾ ਮੰਗ ਵੱਧ ਹੁੰਦੀ ਥੋੜ੍ਹੀ, ਜਿੱਦਾਂ ਕਿ ਲੱਖ ਪਝੱਤਰ ਦਾ ਸ਼ੋਅ ਮੈਚ, ਕਿਤੇ ਇਕਵੰਜਾ ਇਕਤਾਲੀ ਦਾ ਵਾ, ਕਿਤੇ ਇਕਾਹਠ ਇਕਵੰਜਾ ਦਾ ਵਾ, ਇੱਦਾਂ ਹੁੰਦਾ ਸ਼ੋਅ ਮੈਚ ਵੀ ਅੱਗ ਨਿਕਲਦੀ ਪੂਰੀ।
ਹੂੰ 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 ਹੂੰ
ਇਹ ਵੀ ਹਾਂ Player ਨੂੰ ਮੌਕਾ ਮਿਲਦਾ, ਜਿੱਦਾਂ Player ਸਵੇਰੇ ਮਿਹਨਤ ਲਾ ਗਿਆ ਵਾ, ਡਾਈਟ ਖਾਧੀ, ਸੁੱਤਾ ਆ, ਫਿਰ ਤਿੰਨ ਵਜੇ ਉੱਠੂਗਾ, ਮੈਚ 'ਤੇ ਆ ਜਾਊਗਾ ਹੈ ਨਾ, ਉੱਥੇ ਖੇਡਿਆ ਵਾ, ਜ਼ੋਰ ਲੱਗਾ ਵਾ, ਆਪਣੇ ਘਰ ਜਾ ਕੇ ਟਾਈਮ ਨਾਲ ਡਾਈਟ ਖਾਣ ਵਾਲਾ ਬਣੂਗਾ।
ਹਾਂ। ਹੂੰ ਹੂੰ
ਹੁਣ ਜਿੱਦਾਂ ਮਾਲਵੇ ਜਾਈਦਾ, ਬੰਦੇ ਸਵੇਰ ਦੇ ਦਸ ਵਜੇ ਘਰੋਂ ਤੁਰ ਪੈਂਦੇ ਆ, ਅੱਠ ਵਜੇ, ਬਾਰਾਂ ਵਜੇ ਮੈਚ 'ਤੇ ਪਹੁੰਚਦੇ, ਸਾਰੀ ਦਿਹਾੜੀ ਖੇਡੀ ਜਾਂਦੇ, ਰਾਤ ਬਾਰਾਂ ਵਜੇ ਜਾਂਦੇ, ਹਨਾ, ਫਿਰ ਮੈਚ ਮੁੱਕਦੇ, ਉਹ ਖਾਣਗੇ ਕਿਹੜੇ ਲਈ?
ਹੂੰ
ਉਹ ਤਗੜਾ ਕਿਹੜੇ Player ਹੋਊਗਾ, ਹਨਾ?
ਸਹੀ ਗੱਲ ਆ। ਹੂੰ।
ਜੇ ਰੋਟੀ ਨਹੀਂ ਟਾਈਮ ਨਾਲ ਮਿਲਦੀ, ਉਹ Player ਤਗੜਾ ਕਿੱਦਾਂ ਹੋਊ? ਐਤਕੀ ਬੜਾ ਵਧੀਆ ਰੁਪਿੰਦਰ ਜਲਾਲ ਨੇ ਆਪਣੇ ਭਰਾ ਨੇ ਕੀਤਾ ਹਨਾ, ਉਹਨੇ ਬੜਾ ਮਾਲਵੇ 'ਚ ਐਤਕੀ ਜਾਗਰੂਕਤਾ ਕੀਤਾ ਵੀ ਆਪਾਂ Kabaddi ਅੱਠ ਵਜੇ ਤੱਕ ਖਤਮ ਕਰੀਏ।
ਹਾਂਜੀ। ਹੂੰ।
ਕਈ ਟੂਰਨਾਮੈਂਟ ਹੋਏ ਵੀ ਅੱਠ ਵਜੇ ਤੋਂ ਪਹਿਲਾਂ, ਹਨਾ। ਉਹ ਬਹੁਤ ਵਧੀਆ ਕੀਤਾ Kabaddi ਲਈ ਭਲਵਾਨ ਨੇ।
ਮੇਰੇ ਖਿਆਲ ਨਾਲ ਜਿੱਦਣ ਚੱਕੀ ਰਮਦਾਸ ਭਾਈ ਦਾ ਐਕਸੀਡੈਂਟ ਹੋਇਆ, ਉਦਣ ਮਾਲਵੇ ਆਉਂਦੇ ਪਏ ਸੀ ਨਾ ਉਹ?
ਹਾਂਜੀ ਹਾਂਜੀ, ਜਿੱਦਾਂ ਚੱਕੀ ਦਾ ਦੂਜਾ ਆਪਣੇ ਗੋਪੀ ਦਾ ਤੇਜਾ ਸਿੰਘ ਵਾਲੇ ਦਾ ਆ, ਉਹ ਵੀ ਮਾਲਵੇ ਤੋਂ ਆਉਂਦੇ ਪਏ ਸੀ ਹਨਾ, ਤੜਕੇ ਤਿੰਨ ਵਜੇ ਘਰ ਪਹੁੰਚਣ ਦੇ ਐਕਸੀਡੈਂਟ ਹੋਇਆ ਜਦੋਂ।
ਹਾਂ। ਹਾਂਜੀ, ਉਦਣ ਵੀ ਉਹ ਵੀ ਉੱਥੇ ਹੀ ਆਉਂਦੇ ਪਏ ਸੀ। ਹੂੰ। ਹੂੰ।
ਤੇ ਜੇ ਉਹ ਕਿਤੇ ਟਾਈਮ ਨਾਲ ਆ ਜਾਂਦੇ ਤੇ ਸ਼ਾਇਦ ਇਹ ਕੰਮ ਨਾ ਹੀ ਹੁੰਦਾ, ਹਨਾ।
ਨਾ ਹੀ ਹੁੰਦਾ। ਸਹੀ ਗੱਲ ਆ।
ਹਾਂਜੀ,
ਬਾਕੀ ਬਾਈ ਐਨ ਵਧੀਆ ਚੱਲੀ ਜਾਂਦਾ ਸਮਾਂ।
ਹਾਂ, ਵਾਹਿਗੁਰੂ ਦੀ ਕਿਰਪਾ ਚੱਲੀ ਜਾਂਦਾ ਕੰਮ ਕਾਰ।
ਹਾਂ, ਨਹੀਂ ਚਲੋ ਬਾਈ, ਪਰਮਾਤਮਾ ਕਰੂਗਾ ਕਿਰਪਾ ਹਨਾ, ਵੀ ਜ਼ਰੂਰ ਵੀ ਗੱਲਬਾਤ ਹੋਊਗੀ।
ਹਾਂਜੀ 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 ਹਾਂਜੀ, ਉਹਦੀ ਕਿਰਪਾ ਚਾਹੀਦੀ ਹੈ, ਬਾਕੀ ਬੰਦਾ ਤੇ ਹੀਲਾ ਵਸੀਲਾ ਹੀ ਕਰਦਾ ਹੈ ਜੀ।
ਹਾਂ, ਕਰ ਲੈਂਦਾ ਕਰ ਲੈਂਦਾ, ਸਹੀ ਗੱਲ ਆ।
ਹਾਂਜੀ,
ਹਾਂ, ਚਲੋ ਠੀਕ ਆ ਭਲਵਾਨ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਹੋਵੋ ਤਿਆਰ।
ਓਕੇ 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 ਭਾਈ, ਹਾਂਜੀ।